ਇੱਥੇ ਨਾ ਭੂਆ ਸੀਗੀ, ਵਧੀਆ ਮੈਨੂੰ ਸਹਾਰਾ ਸੀਗਾ ਭੂਆ ਦਾ, ਹਰ ਗੱਲ ਦਾ ਧਿਆਨ ਰੱਖਦੀ ਸੀਗੀ। ਸਿੰਦਰਪਾਲ ਨੇ ਪਤਾ ਨਹੀਂ ਕੀ ਗੇਮ ਘੁਮਾਈ, ਸਾਰੀ ਬਾਜੀ ਪਲਟਤੀ। ਕੀ ਕਰਾਂ ਹੁਣ? ਇੱਕ ਤਾਂ 24 ਘੰਟੇ ਨਿਗਾਹ ਹੀ ਰੱਖਦੀ ਆ ਵੀ ਉਹਨੇ ਕੀ ਕਰਦੇ ਕੀ ਨਹੀਂ। ਇਹਨੂੰ ਭੂਆ ਦਾ ਜ਼ਿਆਦਾ ਡਰ ਸੀਗਾ, ਉਹੀ ਇਹਨੇ ਗੱਲ ਕਰਤੀ, ਭੂਆ ਨੂੰ ਘਰੋਂ ਕੱਢਤਾ। ਭੂਆ, ਲੈ, ਭੂਆ ਨੂੰ ਯਾਦ ਕੀਤਾ, ਭੂਆ ਦਾ ਫੋਨ ਹੀ ਆ ਗਿਆ। ਹੈਲੋ।
ਹਾਂ ਪੁੱਤ, ਕਿਵੇਂ ਆ?
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਹੋਰ ਪੁੱਤ, ਠੀਕ ਆ ਤੂੰ?
ਹਾਂ, ਮੈਂ ਤਾਂ ਠੀਕ ਆ, ਤੁਸੀਂ ਦੱਸੋ ਕਿਵੇਂ ਹੋ?
ਹਾਂ ਪੁੱਤ, ਬਸ ਮੈਂ ਵੀ ਠੀਕ ਆ। ਤੇ ਹੁਣ ਕੀ ਕਰੀ ਜਾਂਦੀ ਆ ਤੂੰ?
ਕੁਛ ਨਹੀਂ ਭੂਆ, ਮੈਂ ਤਾਂ ਤੁਹਾਨੂੰ ਹੀ ਯਾਦ ਕਰੀ ਜਾਂਦੀ ਸੀਗੀ।
ਉਹ ਤਾਂ ਠੀਕ ਆ, ਤੇ ਸਿੰਦਰਪਾਲ ਕਿੱਥੇ ਆ?
ਇੱਥੇ ਹੀ ਆ, ਦੂਸਰੇ ਕਮਰੇ 'ਚ ਬੈਠੀ ਆ। ਕਿਉਂ, ਕੀ ਹੋ ਗਿਆ?
ਮੈਂ ਤਾਂ ਪੁੱਤ ਐਂ ਕਹੀ ਸੀਗੀ, ਤੂੰ ਮੇਰੇ ਨਾਲ ਨਾ ਬਾਹਰ ਆ ਕੇ ਗੱਲ ਕਰ, ਮੈਨੂੰ ਜ਼ਰੂਰੀ ਕੰਮ ਹੈ ਤੇਰੇ ਤੱਕ।
ਬਾਹਰ ਆ ਕੇ ਗੱਲ? ਭੂਆ, ਤੈਨੂੰ ਪਤਾ ਨਾ ਹੁਣ ਮੈਂ ਕਿਵੇਂ ਬਾਹਰ ਆ ਸਕਦੀ ਆ, ਤੇ ਇਹਨੇ ਨਿਗਾਹ ਪੂਰੀ ਰੱਖ ਰੱਖੀ ਹੈ ਮੇਰੇ ਤੇ।
ਕੋਈ ਨਹੀਂ, ਤੂੰ ਬੂਚ ਬਚਾ ਕੇ ਨਾ ਕਿਵੇਂ ਨਾ ਕਿਵੇਂ ਕਰਕੇ ਬਾਹਰ ਆ ਜਾ, ਕੋਈ ਬਹਾਨਾ ਮਾਰ ਦੇ।
ਭੂਆ, ਕੀ ਗੱਲ ਆ, ਫੋਨ ਤੇ ਹੀ ਦੱਸ ਦੇ।
ਕੁਛ ਨਹੀਂ ਹੁੰਦਾ। ਪੁੱਤ, ਫੋਨ ਤੇ ਕਰਨ ਵਾਲੀ ਗੱਲ ਨਹੀਂ ਹੈਗੀ, ਬਸ ਆਪਾਂ ਬੈਠਾਂਗੇ ਬਾਹਰ 2 ਮਿੰਟ, ਫਿਰ ਆ ਜੀ ਤੂੰ।
ਚੱਲ ਕੋਈ ਨਾ ਭੂਆ, ਮੈਂ ਆਉਂਦੀ ਆ ਕੋਈ ਨਾ ਕੋਈ ਬਹਾਨਾ ਲਾ ਕੇ। ਮਨਿੰਦਰ ਨਾਲ ਗੱਲ ਕਰਦੀ ਆ।
ਹਾਂ, ਗੌਰ ਰੱਖੀ ਮਾੜਾ ਜਿਹਾ, ਕਿਤੇ ਮਗਰਾ ਵੀ ਨਾ ਕਰੇ ਤੇਰਾ ਇਹ।
ਹਾਂ ਹਾਂ, ਕੋਈ ਗੱਲ ਨਹੀਂ ਭੂਆ।
ਠੀਕ ਹੈ।
ਠੀਕ ਆ। ਇਹੋ ਜਿਹੀ ਕੀ ਗੱਲ ਹੋ ਗਈ ਜਿਹੜਾ ਭੂਆ ਨੇ ਫੋਨ ਕਰਕੇ ਕਿਹਾ ਵੀ ਬਾਹਰ ਆ ਜਾ? ਫੋਨ ਤੇ ਨੀ ਦੱਸੀ ਕੋਈ ਗੱਲ। ਪੱਕਾ ਕੋਈ ਨਾ ਕੋਈ ਗੱਲ ਹੈਗੀ ਆ ਜਾਂ ਕੋਈ ਪ੍ਰੂਫ ਹੱਥ ਲੱਗਿਆ ਭੂਆ ਦੇ। ਕਿਵੇਂ ਜਾਊਂਗੀ, ਕੀ ਕਹੂੰਗੀ ਹੁਣ ਸਿੰਦਰਪਾਲ ਨੂੰ? ਮਨਿੰਦਰ ਨਾਲ ਗੱਲ ਕਰਦੀ ਆ, ਮਨਿੰਦਰ ਆਪੇ ਕੋਈ ਨਾ ਕੋਈ ਬਹਾਨਾ ਲਾ ਦੂਗੀ। ਚੱਲ। ਮਨਿੰਦਰ।
ਹਾਂ।
ਕੀ ਕਰਦੀ ਆ?
ਚਾਹ ਬਣਾਉਣੀ ਆ ਅਸ਼ਿੰਦਰਪਾਲ ਵਾਸਤੇ, ਹੋਰ ਦੱਸ ਕੀ ਕਰਨਾ?
ਚੱਲ ਮੈਂ ਨਾ ਤੈਨੂੰ ਐਂ ਕਹਿੰਦੀ ਸੀ, ਮੈਨੂੰ ਨਾ ਭੂਆ ਦਾ ਫੋਨ ਆਇਆ ਸੀ, ਕਿੱਥੇ ਆ?
ਭੂਆ ਦਾ ਫੋਨ ਆਇਆ ਸੀਗਾ? ਕਿਵੇਂ ਆ ਭੂਆ?
ਭੂਆ ਤਾਂ ਠੀਕ ਹੈ।
ਕਿੱਥੇ ਆ?
ਭੂਆ ਘਰੇ ਆ ਆਪਦੇ।
ਅੱਛਾ, ਚੱਲ ਸ਼ੁਕਰ ਆ ਆਪਦੇ ਘਰੇ ਵਗ ਗਈ ਵਿਚਾਰੀ।
ਹਾਂ।
ਨਹੀਂ ਤੈਨੂੰ ਤਾਂ ਕੋਈ ਕਸਰ ਨਹੀਂ ਛੱਡੀ ਸੀ। ਮੈਨੂੰ ਤਾਂ ਕੱਲ ਦੀ ਟੈਨਸ਼ਨ ਹੋਈ ਪਈ ਆ, ਮੈਂ ਤਾਂ ਭੂਆ ਨੂੰ ਫੋਨ ਵੀ ਨਹੀਂ ਕਰ ਸਕਦੀ, ਤੈਨੂੰ ਪਤਾ ਹੀ ਆ।
ਨਹੀਂ ਨਹੀਂ, ਤੂੰ ਫੋਨ ਨਾ ਕਰੀ, ਕੋਈ ਗੱਲ ਨਹੀਂ, ਮੇਰੀ ਗੱਲ ਹੋ ਗਈ ਸੀ, ਭੂਆ ਜਮਾਂ ਠੀਕ ਹੈ। ਠੀਕ ਹੈ, ਤੇ ਹੁਣ ਹੋਰ ਜਾਣਾ ਵੀ ਕਿੱਥੇ ਸੀਗਾ, ਘਰੇ ਜਾਊਗੀ। ਹੋਰ ਕਿਹੜਾ ਟਿਕਾਣਾ ਉਹਦਾ?
ਇਹ ਤਾਂ ਹੈ। ਹਾਂ, ਕੀ ਗੱਲ ਕਰਦੀ ਸੀ ਭੂਆ?
ਭੂਆ ਨੇ ਨਾ ਕੋਈ ਗੱਲ ਕਰਨੀ ਹੈ ਮੇਰੇ ਨਾਲ, ਪਰ ਫੋਨ ਤੇ ਨਹੀਂ ਦੱਸੀ। ਉਹ ਕਹਿੰਦੀ ਬਾਹਰ ਆ, ਕਿਤੇ ਮਿਲ ਕੇ ਗੱਲ ਕਰਨੀ ਹੈ ਕਹਿੰਦੀ।
ਬਾਹਰ? ਤੈਨੂੰ ਪਤਾ ਉਹ ਬਾਹਰ 'ਚ ਹੀ ਬੈਠੀ ਆ। ਹੁਣ ਤੈਨੂੰ ਮੈਂ ਕੀ ਬਹਾਨਾ ਲਾ ਕੇ ਘਰੋਂ ਕੱਢੂੰਗੀ? ਤੈਨੂੰ ਪਤਾ ਇੱਕ ਦੋ ਵਾਰੀ ਤੂੰ ਪਹਿਲਾਂ ਵੀ ਝੂਠ ਮਾਰ ਕੇ ਜਦੋਂ ਘਰੋਂ ਗਈ ਆ, ਇਹਨੇ ਸੌ ਸੌ ਸਵਾਲ ਕੀਤੇ ਆ। ਨਾਲੇ ਹੁਣ ਤਾਂ ਸਿੱਧਾ ਸ਼ੱਕ ਇਹ ਕਰੂਗੀ ਵੀ ਭੂਆ ਘਰੋਂ ਬਾਹਰ ਗਈ ਆ, ਮਗਰੀ ਇਹੀ ਗਈ ਆ ਅੱਜ। ਰਹਿਣ ਦੇ, ਕਿਉਂ ਸ਼ੱਕ ਕਰਾਉਣਾ?
ਮੈਂ ਤਾਂ ਮਨਾ ਕੀਤਾ ਸੀਗਾ ਭੂਆ ਨੂੰ, ਪਰ ਭੂਆ ਕਹਿੰਦੀ ਕੋਈ ਗੱਲ ਨਹੀਂ, ਕੋਈ ਜ਼ਰੂਰੀ ਕੰਮ ਹੈ। ਮੈਨੂੰ ਐਂ ਲੱਗਦਾ ਕੋਈ ਗੱਲ ਹੈਗੀ ਹੈ ਜਿਹੜੀ ਮੇਰੀ ਭੂਆ ਨੂੰ ਦੱਸਣੀ ਹੈ।
ਫੋਨ ਤੇ ਦੱਸ ਦਿੰਦੇ।
ਕਿਹਾ ਸੀ ਫੋਨ ਤੇ ਦੱਸ ਦੇ, ਕਹਿੰਦੀ ਨਹੀਂ ਨਹੀਂ, ਮਿਲ ਕੇ ਗੱਲ ਕਰਨੀ ਹੈ, ਕੋਈ ਪ੍ਰੂਫ ਨਾ ਹੱਥ ਲੱਗਿਆ ਹੋਵੇ ਪੱਕਾ।
ਪ੍ਰੂਫ? ਭੂਆ ਇੱਥੇ ਤਾਂ ਹੈ ਨਹੀਂਗੀ ਤੇ ਭੂਆ ਦੇ ਬਾਹਰ ਆ ਕੇ ਹੱਥ 'ਚ ਕੀ ਪ੍ਰੂਫ ਲੱਗ ਗਿਆ? ਵੈਸੇ ਆਪਾਂ ਨੂੰ ਪਤਾ ਵੀ ਕਰਨਾ ਚਾਹੀਦਾ, ਜੇ ਭੂਆ ਨੇ ਆਪਾਂ ਨੂੰ ਸੱਦਿਆ ਬਾਹਰ ਤਾਂ ਕੋਈ ਗੱਲ ਜ਼ਰੂਰ ਹੋਊਗੀ, ਉਹਨੇ ਕੋਈ ਜ਼ਰੂਰੀ ਗੱਲ ਹੀ ਕਰਨੀ ਹੋਊਗੀ ਆਪਣੇ ਨਾਲ।
ਤਾਂ ਹੀ ਤਾਂ ਮੈਂ ਹਾਂ ਕਰਤੀ ਵੀ ਮੈਂ ਕੋਈ ਗੱਲ ਨਹੀਂ ਆਉਂਦੀ ਆ, ਤੇ ਹੁਣ ਕੁਛ ਨਾ ਕੁਛ ਤਾਂ ਕਰ, ਮੈਨੂੰ ਘਰੋਂ ਬਾਹਰ ਕੱਢ।
ਮੈਂ ਵਗ ਜਾਂਦੀ, ਪਰ ਮੈਨੂੰ ਪਤਾ ਜੇ ਮੈਂ ਗਈ ਫਿਰ ਜ਼ਿਆਦਾ ਸ਼ੱਕ ਹੋਊਗਾ।
ਨਹੀਂ ਨਹੀਂ।
ਫਿਰ ਤਾਂ ਮੇਰੇ ਤੇ ਸਿੱਧਾ ਸ਼ੱਕ ਕਰੂਗੀ, ਕਿਉਂਕਿ ਮੈਨੂੰ ਤਾਂ ਸਵੇਰੇ ਹੀ ਕਹੀ ਜਾਂਦੀ ਸੀ ਕਿ ਤੈਨੂੰ ਦੁੱਖ ਲੱਗਦਾ ਭੂਆ ਦਾ ਘਰੇ ਜਾਣ ਤੋਂ।
ਅੱਛਾ।
ਕਿਉਂਕਿ ਮੈਂ ਪਰੇਸ਼ਾਨ ਜੀ ਹੋਈ ਬੈਠੀ ਸੀ ਨਾ।
ਮਨਿੰਦਰ, ਤੈਨੂੰ ਮੈਂ ਕਿਹਾ ਨਾ, ਤੂੰ ਇਹਦੇ ਸਾਹਮਣੇ ਖੁਸ਼ ਰਹਿ, ਤੂੰ ਕੋਈ ਗੱਲ ਦੀ ਟੈਨਸ਼ਨ ਨਾ ਲੈ।
ਯਾਰ ਦੁੱਖ ਹੁੰਦਾ ਹੈ। ਜਦੋਂ ਮੈਨੂੰ ਗੱਲ ਨਹੀਂ ਪਤਾ ਸੀਗੀ ਹਰਪ੍ਰੀਤ, ਉਦੋਂ ਗੱਲ ਹੋਰ ਸੀ। ਉਹ ਤਾਂ ਮੈਨੂੰ ਵੀ ਇਹੀ ਗੱਲ ਸੀਗੀ ਵੀ ਭੂਆ ਇਸ ਘਰੋਂ ਵਗ ਜੇ, ਵੀ ਭੂਆ ਨੇ ਤੇਰੇ ਨਾਲ ਇਹ ਸਾਰਾ ਕੁਝ ਕੀਤਾ। ਪਰ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਭੂਆ ਨੇ ਸਿਰਫ ਤੇਰੇ ਕਰਕੇ ਤੇ ਸਿਰਫ ਬਾਈ ਨੂੰ ਇਨਸਾਫ ਦਿਵਾਉਣ ਕਰਕੇ ਇਹ ਸਾਰਾ ਕੁਝ ਕੀਤਾ, ਸਾਰੀ ਗੱਲ ਆਪਣੇ ਤੇ ਲਿਆਂਦੀ ਆ, ਉਦੋਂ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ। ਮੈਨੂੰ ਅੰਦਰੋਂ ਅੰਦਰੋਂ ਨਾ, ਤੈਨੂੰ ਕੀ ਦੱਸਾਂ।
ਮਨਿੰਦਰ, ਮੈਂ ਤੇਰੀ ਗੱਲ ਸਮਝਦੀ ਆ, ਤੈਨੂੰ ਦੁੱਖ ਹੋਇਆ ਤਾਂ ਕਰਕੇ ਹਨਾ ਤੂੰ ਸਾਡਾ ਸਾਥ ਦੇਈ ਜਾਂਦੀ ਆ, ਪਰ ਜੇ ਸ਼ਿੰਦਰਪਾਲ ਨੂੰ ਪਤਾ ਲੱਗ ਗਿਆ ਨਾ ਵੀ ਤੂੰ ਸਾਡੇ ਨਾਲ ਆ, ਫੇਰ ਤੈਨੂੰ ਪਤਾ ਨਾ ਕੀ ਹੋਊਗਾ।
ਫਿਰ ਕੀ ਹੋਣਾ? ਜਿਵੇਂ ਭੂਆ ਨੂੰ ਧੱਕੇ ਮਾਰ ਕੇ ਘਰੋਂ ਕੱਢਿਆ, ਬਸ ਉਹੀ ਹਸ਼ਰ ਮੇਰਾ ਹੋਊਗਾ।
ਨਹੀਂ ਨਹੀਂ, ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਤੇਰਾ ਘਰ ਖਰਾਬ ਹੋਵੇ। ਮਸਾਂ ਤਾਂ ਤੁਸੀਂ ਵਧੀਆ ਰਹਿਣ ਲੱਗਿਆ ਹੈ, ਹੁਣ ਲਾਡੀ ਤੇਰੀ ਗੱਲ ਸੁਣਨ ਲੱਗਿਆ, ਵਧੀਆ ਹੱਸਣ ਖੇਡਣ ਦੇ ਦਿਨ ਆ ਤੁਹਾਡੇ।
ਮੈਂ ਵੀ ਇਹੀ ਚਾਹੁੰਦੀ ਸੀ ਨਾ ਵੀ ਇਹ ਫੈਮਿਲੀ ਇੱਦਾਂ ਹੀ ਰਹੇ, ਪਰ ਸ਼ਿੰਦਰਪਾਲ ਨਹੀਂ ਚਾਹੁੰਦੀ। ਅੱਛਾ, ਆਪ ਤਾਂ ਉਹ ਸਾਰੇ ਪਰਿਵਾਰ ਨਾਲ ਰਲ ਕੇ ਖੁਸ਼ ਰਹਿਣਾ ਚਾਹੁੰਦੀ ਆ ਤੇ ਕਿਸੇ ਦੇ ਪਰਿਵਾਰ ਨੂੰ ਉਜਾੜ ਸਕਦੀ ਆ ਉਹ? ਤੇਰਾ ਤਾਂ ਉਹਨੇ ਸਾਰਾ ਕੁਝ ਹੀ ਖੇਰੂ ਖੇਰੂ ਕਰਤਾ, ਤੇਰਾ ਪਰਿਵਾਰ ਤਾਂ ਉਹਨੇ ਉਜਾੜਤਾ, ਆਪ ਉਹ ਹੱਸਦੀ ਖੇਡਦੀ ਫਿਰਦੀ ਆ। ਪਰ ਮੈਂ ਇਹ ਨਹੀਂ ਹੋਣ ਦਿੰਦੀ ਹੁਣ, ਪਹਿਲਾਂ ਜਿਹੜਾ ਕੁਝ ਹੋ ਗਿਆ ਹੋ ਗਿਆ।
ਕੋਈ ਨਾ ਮਨਿੰਦਰ, ਥੋੜਾ ਟਾਈਮ ਹੀ ਹੱਸੂਗੀ, ਥੋੜਾ ਟਾਈਮ ਹੀ ਇਸ ਫੈਮਿਲੀ 'ਚ, ਕੋਈ ਨਾ ਉਹਦੇ ਦਿਨ ਵੀ ਜਲਦੀ ਆ ਹੀ ਗਏ।
ਹੂੰ, ਸਹੀ ਗੱਲ ਹੈ। ਚਲ ਕੋਈ ਨਾ, ਕੀ ਪਲਾਨ ਕਰੀਏ ਯਾਰ, ਕੀ ਕਰ ਸਕਦੇ ਹਾਂ?
ਸੋਚ ਕੁਛ ਮਨਿੰਦਰ, ਮੇਰੇ ਤਾਂ ਦਿਮਾਗ 'ਚ ਕੁਛ ਵੀ ਨਹੀਂ ਆਈ ਜਾਂਦਾ।
ਚੱਲ ਤੂੰ ਇੱਕ ਵਾਰ ਬਾਹਰ ਚੱਲ ਮੇਰੇ ਨਾਲ, ਕੋਈ ਨਾ ਕੋਈ ਪਲਾਨ ਤਾਂ ਬਣਾਉਣੇ, ਤੂੰ ਆ ਤਾਂ ਸਹੀ।
ਨਿੱਕੇ ਓਏ, ਉਹ ਨਿੱਕੇ।
ਆ ਜਾ, ਆ ਜਾ ਵੀਰੇ। ਆਏ ਹਾਏ, ਮੈਂ
ਉਹ ਭੈਣੇ, ਨਿੱਕਾ ਕਿੱਧਰ ਗਿਆ? ਤਿੰਨ ਚਾਰ ਬਾਜਾਂ ਮਾਰ ਲੀਆਂ, ਸੁਣਦੇ ਨਹੀਂ ਹੈਗਾ ਉਹ।
ਨਿੱਕਾ ਤਾਂ ਵੀਰੇ ਪਿੰਡ ਵਗ ਗਿਆ।
ਲੈ। ਮੈਨੂੰ ਤਾਂ ਦੱਸ ਜਾਂਦਾ ਫਿਰ।
ਲੈ ਦੇਖ, ਤੂੰ ਤਾਂ ਉਹਦੀ ਗਲ ਪੈ, ਮੈਂ ਤਾਂ ਹੀ ਡਰਦੀ ਨੇ ਦੱਸਾਂ, ਹਾਂ ਮੁੰਡੇ ਦਾ ਤਾਂ ਉਹਦੀ ਗਲ ਪੈ ਜਾਂਦਾ, ਮੈਂ ਦੱਸਾਂ ਕੀ ਹੁਣ ਤੈਨੂੰ। ਉਹ ਤਾਂ ਵੀਰੇ ਆਈ ਸੀ, ਤੈਨੂੰ ਪਤਾ ਹੈ ਜਵਾਕ ਨਾ ਕੱਪੜਿਆਂ ਦਾ ਵੱਧ ਚਾਅ ਕਰਦੇ ਨੇ। ਆਹ ਦੇਖ ਕੇ ਆਪਣੇ ਜੱਸ ਦੇ ਕੱਪੜੇ, ਮੈਂ ਤਾਂ ਮੰਮੀ ਹੋਰ ਸੂਟ ਚਾਹੀਦੇ ਨੇ, ਮੈਂ ਤਾਂ ਇਹ ਫਿਰ ਮੈਂ ਤੇਰੇ ਮਾਮੇ ਨੂੰ ਨਾ ਤੰਗ ਕਰੀ, ਜਾਂ ਉੱਥੋਂ ਪਿੰਡੋਂ ਲਿਆ।
ਲੈ, ਤੰਗ ਕਰਨ ਵਾਲੀ ਕੀ ਗੱਲ ਸੀ ਹੈ? ਵੱਧ ਤੋਂ ਵੱਧ 5-4000 ਰੁਪਏ ਲੱਗ ਜਾਂਦਾ, ਫਿਰ ਕੀ ਖਾਸ ਗੱਲ ਸੀ?
ਵੀਰੇ ਬਥੇਰੇ ਲਾਤੇ ਪਹਿਲਾਂ ਜਾ ਕੇ ਮੁੰਡੇ ਦੇ ਨਾਲ ਦੇ ਤਾਂ ਇਹ ਕੱਪੜੇ ਲੈ ਕੇ ਆਇਆ, ਕਹਿੰਦਾ ਹੋਰ ਚਾਹੀਦੇ ਨੇ ਮਾਂ ਮੈਨੂੰ ਤਾਂ।
ਆਏਂ ਕਰਨਾ, ਬਾਹ ਕਰਨਾ, ਦੋ ਚਾਰ ਚੀਜ਼ਾਂ ਹੋਰ ਲਊਂਗਾ ਮੈਂ, ਖਬਰ ਕੀ ਖੂਹ ਪੱਟੂ ਪੈਸੇ ਨੂੰ। ਮੈਂ ਜਾ ਵਗ ਜਾ ਪਿੰਡ, 2 ਦਿਨ ਲਾਇਆ, ਨਾਲੇ ਖਰੀਦ ਲੈ ਜਿਹੜਾ ਕੁਝ ਖਰੀਦਣਾ ਹੈਗਾ।
ਇਹ ਤਾਂ ਬਸ ਆਈ ਹੈ ਜਵਾਕਾਂ ਦਾ, ਜਿਹੜੀ ਦੋ ਵਾਰੀ ਪੈਂਟ ਪਾ ਲਈ ਨਾ, ਮੁੜ ਕੇ ਦੁਬਾਰੇ ਤਾਂ ਪਾਉਂਦੇ ਨਹੀਂ ਹੈਗੇ ਮੇਰੇ ਸਾਲੇ।
ਹਾਂ, ਬਸ ਆਹੀ ਇਹ ਤਾਂ ਆਪਣੇ ਵਰਗੇ ਸੀਗੇ, ਦੋ ਹੁੰਦੇ ਸੀ, ਲਾ ਲਿਆ ਧੋ ਲਿਆ, 10-10 ਦਿਨ ਬਦਲਦੇ ਨਹੀਂ ਸੀਗਾ। ਹੁਣ ਤਾਂ ਜ਼ਮਾਨਾ ਹੀ ਹੋਰ ਹੋ ਗਿਆ ਵੀਰੇ।
ਓਏ ਹੋਰ, ਉਹ ਸਿਲੰਡਰ ਜਿਹਾ ਭਰਾ ਕੇ ਲੈ ਕੇ ਆਉਣਾ ਸੀ, ਮੈਂ ਕਿਹਾ ਚੱਲ ਮੈਂ ਨਿੱਕੇ ਨੂੰ ਭੇਜ ਦੇਣਾ, ਭਰਾ ਲਿਆਉਂਦਾ ਉਹਨਾਂ ਦੇ।
ਹਾਂ ਹਾਂ, ਚੱਲ ਤੂੰ ਹੀ ਭਰਾ ਲਈ ਵੀਰੇ ਫਿਰ ਹੁਣ ਜੱਸ ਨੂੰ।
ਤੇ ਉਹ ਮੈਂ ਤਾਂ ਹੁਣ ਭਰਾ ਕੀ ਲੈ ਕੇ ਆਉਂਗਾ, ਮੈਨੂੰ ਤਾਂ ਹੁਣ
ਹਾਂ, ਤੂੰ ਹੀ ਭਰਾ ਲਈ, ਚੱਲ ਕੁਛ ਹੁੰਦਾ ਨਹੀਂ, ਮੇਰੇ ਸਿਰ ਤੇ ਧਰ ਦੇ ਭਾਈ, ਮੈਂ ਲੈ ਜਾਣੀ ਹੈਗੀ।
ਲੈ ਹੁਣ ਤੇਰੇ ਸਿਰ ਤੇ ਧਰ ਦੇ ਸਿਲੰਡਰ ਹੈਂ, ਮੈਂ ਭੱਜ ਕੇ ਮੋਟਰਸਾਈਕਲ ਤੇ ਲੈ ਆਉਂਗਾ, ਕੋਈ ਚੱਕਰ ਨਹੀਂ।
ਹੋਰ ਫਿਰ ਹਾਂ ਹਾਂ, ਹੀ ਕਰ ਲਈ ਵੀਰੇ। ਮੈਂ ਅੱਜ ਖਰਾਬ ਜਿਹਾ ਹੋ ਰਿਹਾ ਤੇ ਮੈਂ ਸਗੋਂ ਬੋਲ ਮਾਰਦੀ, ਮੈਂ ਵੀਰ ਨੂੰ ਕਹਿੰਦੀ ਵੀ ਕੋਈ ਗੋਲੀ ਗੋਲੀ ਲਿਆ ਦੇ ਮੈਨੂੰ।
ਡਾਕਟਰ ਨੂੰ ਦਿਖਾਏ ਆਉਣੇ ਆ।
ਹਾਂ, ਦੇਖਦੀ ਹਾਂ ਵੀਰੇ ਮਾੜਾ ਜਿਹਾ, ਮੈਂ ਕੋਈ ਕਿਹਾ ਤੇ ਭਾਬੀ ਨੂੰ ਚਾਹ ਚੂ ਜੀ, ਮੈਂ ਵਧੀਆ ਜਮੈਣ ਜਮੂਨ ਜੀ ਪਾ ਕੇ ਦੇ ਦੇ, ਮੈਂ ਤਾਂ ਹੀ ਲੋਟ ਹੋ ਜਾਣੀ ਹੈਗੀ ਫਿਰ।
ਆਹੋ ਚੱਲ ਲੋਟ ਹੋ ਜਾਏਗੀ, ਉਹ ਬਣਾਈ ਜਾਂਦੀ ਸੀ ਚਾਹ, ਮੈਂ ਗੈਸ ਲਾਇਆ ਹੋਇਆ ਸੀਗਾ।
ਹਾਂ ਹਾਂ ਮੂੰਹ ਜਿਹਾ। ਹਾਂ
ਤੇ ਮੈਂ ਆਪਣੇ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ,
ਉਹ ਤਾਂ ਮੈਂ ਜੱਸ ਦੀ ਮਾਂ ਨਾਲ ਵੀ ਗੱਲ ਕਰੀ ਸੀ
ਅੱਛਾ।
ਵੀ ਜਿਹੜੀ ਕੁੜੀ ਆਪਣੇ ਘਰੇ ਆਈ ਹੋਈ ਆ, ਤੈਨੂੰ ਕਿਵੇਂ ਲੱਗਦੀ ਆ?
ਮੈਨੂੰ ਵੀਰੇ ਕੋਈ ਸਮਝ ਨਹੀਂ ਆਉਂਦੀ, ਸਮਝ ਤੋਂ ਗੱਲ ਬਾਹਰ ਹੈ।
ਨਹੀਂ ਤੈਨੂੰ ਐਂ ਲੱਗਦਾ ਵੀ ਇਹ ਜੱਸ ਦੀ ਸੱਚੀ ਹੋਈ ਦੋਸਤ ਆ ਜਾਂ? ਮੈਨੂੰ ਤਾਂ ਆਪਣੇ ਗੱਲ ਹੋਰ ਲੱਗਦੀ ਆ, ਕੋਈ ਮੰਨ ਚਾਹੇ ਨਾ ਮੰਨ, ਹੈਂ ਮੈਨੂੰ ਤਾਂ ਐਂ ਲੱਗਦਾ ਵੀ ਇਹ ਕਿਤੇ ਉਹੀ ਕੁੜੀ ਨਾ ਹੋਵੇ ਜਿਹਦੇ ਨਾਲ ਜੱਸ ਦੀ ਕੋਈ ਗੱਲਬਾਤ ਹੈ।
ਨਾ ਨਾ ਵੀਰੇ, ਐਂ ਤਾਂ ਕਾਹਨੂੰ ਹੋ ਸਕਦਾ ਗੱਲਬਾਤ ਕਿਹਦੇ ਮੁੰਡਿਆਂ ਨਾਲ, ਕਿਸੇ ਨਾਲ ਕੋਈ ਗੱਲਬਾਤ ਨਹੀਂ ਹੈਗੀ ਮੇਰੇ ਹਿਸਾਬ ਤਾਂ।
ਕਿਉਂਕਿ ਕਈ ਗੱਲਾਂ ਭੈਣੇ ਇਹੋ ਜਿਹੀਆਂ ਹੁੰਦੀਆਂ ਨੇ ਜਿਹਦੇ ਧੀ ਪੁੱਤ 'ਤੇ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ।
ਹਾਂ
ਹੁਣ ਤੂੰ ਐਂ ਦੇਖ ਲੈ ਵੀ ਆਪਣੇ ਕੋਲੇ ਤਾਂ ਉਹ ਬੈਠਦੀ ਉੱਠਦੀ ਨਹੀਂ, 24 ਘੰਟੇ ਜੱਸ ਹੈਂ ਜੱਸ ਦੇ ਕੋਲ ਹੀ ਰਹਿੰਦੀ ਆ ਉਹ।
ਹਾਂ, ਉਹ ਐਂ ਗੱਲ ਹੈ ਵੀਰੇ, ਆਪਾਂ ਨੂੰ ਕਿਹੜਾ ਹੁਣ ਉਹ ਜਾਣਦੀ ਹੈ, ਜਾਣਦੀ ਤਾਂ ਉਹ ਜੱਸ ਨੂੰ ਹੀ ਹੈ, ਇਕੱਠੇ ਪੜ੍ਹਦੇ ਨੇ, ਇਕੱਠੇ ਲਿਖਦੇ ਨੇ, ਤਾਂ ਕਰਕੇ ਨਾ ਜੱਸ ਦਾ ਵੱਧ ਖਿਆਲ ਕਰਦੀ ਹੈਗੀ, ਐਵੇਂ ਵਹਿਮ ਕਰਦੇ। ਹੁਣ ਮੰਗਿਆ ਹੋਇਆ ਮੁੰਡਾ ਵਿਆਹ ਕਢਾ ਰੱਖਿਆ, ਜੇ ਕੋਈ ਕਿਤੇ ਉਹ ਕੁੜੀ ਹੁੰਦੀ ਭਲਾ ਵਿਆਹ ਦਾ ਨਾਂ ਲੈਣ ਦਿੰਦੀ ਆਪਾਂ ਨੂੰ ਘਰੇ?
ਨਹੀਂ ਉਹ ਤਾਂ ਗੱਲ ਮੈਂ ਤੇਰੀ ਮੰਨਦਾ, ਪਰ ਫਿਰ ਵੀ ਧੀ ਪੁੱਤ ਨੂੰ ਤਾਂ ਉਹ ਹੀ ਚਾਹੀਦਾ ਵੀ ਮੈਂ ਬੇਗਾਨੇ ਥਾਂ ਆਈ ਹਾਂ, ਮੈਂ ਇਹਦੇ ਮਾਂ ਪਿਓ ਕੋਲੇ ਬੈਠਾਂ, ਗੱਲਾਂ ਬਾਤਾਂ ਕਰਾਂ।
ਹਾਂ,
ਨਹੀਂ ਅੱਜ ਕੱਲ੍ਹ ਦੇ ਜਵਾਕ ਤਾਂ ਸਿਆਣੇ ਬੰਦਿਆਂ ਕੋਲੇ ਬਹਿ ਕੇ ਗੱਲਾਂ ਬਾਤਾਂ ਇੰਨੀਆਂ ਇੰਨੀਆਂ ਸੁਣਾਉਂਦੇ ਨੇ, ਹੈਂ ਇਹਨੇ ਤਾਂ ਕੋਈ ਆਪਣੇ ਨਾਲ ਗੱਲਬਾਤ ਹੀ ਨਹੀਂ ਕਰੀ।
ਉਹ
ਇਹ ਤਾਂ ਜਦੋਂ ਚਲੋ ਦੇਖ ਲਾ ਜੱਸ ਨਾਲ ਬੈਠੀ ਹੁੰਦੀ ਆ, ਉਹਦੇ ਨਾਲ ਹੀ ਗੱਲਾਂ ਕਰਦੀ ਆ ਇਹ।
ਆਪਾਂ ਨੂੰ ਤਾਂ ਊਂ ਦੇਸੀ ਹੀ ਸਮਝਦੀ ਹੈ, ਇਹ ਬੋਲਦੀ ਹੈ ਅੰਗਰੇਜ਼ੀ, ਮੈਂ ਗੱਲ ਵੜਦਾ ਨਹੀਂ ਬੱਚਾ, ਤਾਂਹੀਓ ਇਹ ਮੇਰੇ ਲਵੇ ਲੱਗਦੀ ਨਹੀਂ। ਮੈਂ ਵੀਰੇ ਤੈਨੂੰ ਇੱਕ ਗੱਲ ਹੋਰ ਦੱਸਦੀ ਹਾਂ, ਮੈਂ ਨਾ ਐਂ ਸੋਚਿਆ ਸੀ, ਮੈਂ ਕਿਹਾ ਜੇ ਇਹਨੂੰ ਆਪਾਂ ਭੇਜ ਦਈਏ, ਚੱਲ ਭਾਈ ਮੈਂ ਕੱਲ੍ਹ ਵਗ ਗਈ, ਮੈਂ ਇਹਨੂੰ ਕਿਹਾ, ਮੈਂ ਕੁੜੀਏ ਐਂ ਕਰ, ਵਿਆਹ 'ਚ ਕਈ ਦਿਨ ਪਏ ਨੇ, ਵਿਆਹ ਵੀ ਚਿੱਠੀ ਵੀ ਨਹੀਂ ਲੈ ਕੇ ਆਏ ਸਾਹੇ ਦੀ, ਆਹ ਤੈਨੂੰ ਪਤਾ ਪੋਹ ਚੱਲ ਰਿਹਾ, ਮੈਂ ਤੂੰ ਵਗ ਜਾ ਪੁੱਤ, ਤੈਨੂੰ ਵਿਆਹ ਤੋਂ 2 ਦਿਨ ਪਹਿਲਾਂ ਮੈਂ ਫੋਨ ਕਰ ਦੂੰ, ਅੱਬਲੀ ਤਾਂ ਤੂੰ ਆਈ ਪੈਲਸ 'ਚ, ਨਹੀਂ ਭਾਈ ਵਿਆਹ ਤੋਂ 2 ਦਿਨ ਪਹਿਲਾਂ ਆ ਜੀ, ਜਿਹੇ ਜਿਹੇ ਮਰਜ਼ੀ ਕੱਪੜੇ ਕਹਦੇ ਕੱਪੜੇ ਲਿਆ ਦੂੰਗੀ, ਵੀ ਤੂੰ ਪਰ ਵਗ ਜਾ।
ਹੂੰ ਹੂੰ ਹੂੰ
ਉਹਨੇ ਤਾਂ ਵੀਰੇ ਮੈਨੂੰ ਰਾਹ ਹੀ ਨਹੀਂ ਦਿੱਤਾ।
ਉਹ ਇਹੀ ਗੱਲਾਂ ਦਾ ਫਿਰ ਮੈਨੂੰ ਸ਼ੱਕ ਪੈਂਦੀ ਹੈ। ਤੁਸੀਂ ਮੰਨਦੀਆਂ ਨਹੀਂ ਹੈਗੀਆਂ, ਨਾ ਉਹ ਮੰਨੀ ਜੱਸ ਦੀ ਮਾਂ, ਨਾ ਤੂੰ ਭੈਣੇ ਮੰਨਦੀ ਆ।
ਹਾਂ
ਗੱਲ ਤਾਂ ਇਹ ਤਹਿ ਤੱਕ ਜਾਣਾ ਹੀ ਪਊਗਾ। ਨਾਲੇ ਜੇ ਉਹ ਆਪਾਂ ਨੂੰ ਦੇਸੀ ਸਮਝਦੀ ਆ ਨਾ, ਐਡੇ ਵੀ ਆਪਾਂ ਦੇਸੀ ਨਹੀਂ ਹੈਗੇ ਵੀ ਆਪਾਂ ਪਰਦੇਸੀਆਂ ਦੀ ਬੋਲੀ ਨਾ ਸਮਝ ਸਕੀਏ।
ਹਾਂ, ਮੈਨੂੰ ਕਹਿੰਦੀ ਤੁਹਾਨੂੰ ਕੀ ਪਤਾ ਆਂਟੀ ਅੱਜ ਕੱਲ੍ਹ ਦੀ ਚੀਜ਼ਾਂ ਦਾ, ਮੈਂ ਹਰ ਇੱਕ ਚੀਜ਼ ਜਾ ਕੇ ਕਹਿੰਦੀ ਆਪ ਦਵਾ ਕੇ ਲਿਆਉਂ। ਮੈਂ ਕਿਹਾ ਭਾਈ ਅਸੀਂ ਤਾਂ ਇੱਕੋ ਇੱਕ ਚੀਜ਼ ਖਰੀਦ ਰੱਖੀ ਆ ਪੁੱਤ, ਤੂੰ ਵਗ ਜਾ। ਤੇ ਨਾ ਆਂਟੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਕੱਪੜਿਆਂ ਤੁਹਾਨੂੰ ਕੀ ਪਤਾ। ਮੈਨੂੰ ਤਾਂ ਵੀਰੇ ਉਹਨੇ ਗੱਲਾਂ 'ਚ ਨਹੀਂ, ਮੈਂ ਡਰਾ ਕੇ ਬਥੇਰਾ ਕਿ ਦੇਖਿਆ ਵੀ ਜਾ ਵਗ ਜਾ ਕਹਿ ਕੇ, ਮੈਨੂੰ ਹਾਨੀ ਸਰ ਨੂੰ ਐਂ ਕਹਿਤਾ, ਮੈਂ ਕਿਹਾ ਤੇਰੀ ਮਾਂ ਦਾ ਫੋਨ ਆਇਆ ਸੀ, ਤੈਨੂੰ ਬੁਲਾਇਆ, ਤੇਰਾ ਬਾਹਰਲਾ ਭਾਈ ਆਇਆ। ਉਹਨੂੰ ਤਾਂ ਕਹਿੰਦੀ ਮੈਂ ਆਪੇ ਮਿਲ ਲੂੰਗੀ, ਉਹਨੂੰ ਕੀ ਗੱਲ ਹੋਈ ਹੈਗੀ, ਮੇਰੀ ਤਾਂ ਗੱਲ ਕੋਈ ਰਾਹ ਹੀ ਨਹੀਂ ਪਈ ਹੈਗੀ।
ਉਹਨੂੰ ਫਿਰ ਭੈਣੇ ਪਤਾ ਨਹੀਂ ਹੈਗਾ ਵੀ ਜਿਹੜਾ ਕੁਲਵੰਤ ਆ ਨਾ, ਇਹਨੇ ਤਿੱਤਰਾਂ ਦੀਆਂ ਪੈੜਾਂ ਕੱਢੀਆਂ ਹੋਈਆਂ, ਕੋਈ ਘੁੱਗੀਆਂ ਦੀਆਂ ਪੈੜਾਂ ਨਹੀਂ ਕੱਢੀਆਂ।
ਹਾਂ
ਤੇ ਹੁਣ ਰਹੀ ਗੱਲ ਇਹਦੀ, ਪੈੜ ਤਾਂ ਮੈਂ ਇਹਦੀ ਵੀ ਕੱਢ ਲੂੰ, ਪਰ ਮੈਨੂੰ ਨਾਲ ਬਹਿਣਾ ਪੈਣਾ, 5-7 ਮਿੰਟ ਗੱਲਬਾਤ ਤਾਂ ਮੈਨੂੰ ਕਰਨੀ ਪੈਣੀ ਆ ਇਹਦੇ ਨਾਲ।
ਹਾਂ। ਫਿਰ ਵੀਰੇ ਮੇਰੀ ਗੱਲ ਸੁਣ, ਘੋਲ ਨਾ ਕਰ, ਪੈੜ ਕੱਢ ਫਿਰ ਤੂੰ, ਕਿਤੇ ਕੱਲ ਨੂੰ ਵਿਆਹ 'ਚ ਬੀ ਦਾ ਲੇਖਾ ਹੋ ਜੇ, ਜੇ ਤੈਨੂੰ ਇੰਨੀ ਸ਼ੱਕ ਹੈ।
ਸ਼ੱਕ ਤਾਂ ਮੈਨੂੰ ਜਿਹੜੀ ਗੱਲ ਤੋਂ ਹੈਗੀ ਆ ਹੈਗੀ ਆ। ਨਾਲੇ ਕਿੱਕਰ ਸਿੰਘ ਵੀ ਇਸ ਗੱਲ 'ਤੇ ਇਤਰਾਜ਼ ਕਰਦਾ ਸੀਗਾ, ਉਹ ਕਹਿੰਦਾ ਬਾਈ ਇਹ ਕੁੜੀ ਕਹਿੰਦਾ ਪਹਿਲਾਂ ਵੀ ਆਈ ਸੀ ਅਤੇ ਹੁਣ ਵੀ ਆਈ ਹੈ, ਇਹਦਾ ਰਹਿਣ ਸਹਿਣ ਦਾ ਮੈਨੂੰ ਤਰੀਕਾ ਵਧੀਆ ਨਹੀਂ ਲੱਗਿਆ। ਕਿਉਂਕਿ ਧੀ ਪੁੱਤ ਹੁੰਦਾ, ਪੈਂਟ ਸ਼ਰਟ ਚਲੋ ਠੀਕ ਆ ਪਾ ਲਈ, ਉਹਦਾ ਪਹਿਰਾਵਾ, ਪਰ ਤੌਰ 'ਤੇ ਤਰੀਕੇ ਜ਼ਰੂਰ ਬੰਦੇ ਦੇ ਉਹੋ ਜਿਹੇ ਘਰ ਦੇ ਮੁਤਾਬਕ ਹੋਣੇ ਚਾਹੀਦੇ ਨੇ।
ਚੱਲ ਪਾ ਲੈਂਦੇ ਨੇ, ਕਹਿੰਦਾ ਨੇ ਵੀ ਹਾਂ ਜਵਾਕ।
ਹੈਂ, ਪਰਿਵਾਰਕ ਦਾ ਇਹਦੇ 'ਚ ਕੋਈ ਤਰੀਕਾ ਹੀ ਨਹੀਂ ਹੈਗਾ।
ਮੈਂ ਫਿਰ ਪਿੰਡ ਦਾ ਨਾਂ ਪੁੱਛਦਾ, ਪਿੰਡ ਨਹੀਂ ਦੱਸਦੀ, ਮੰਮੀ ਡੈਡੀ ਦੀ ਰਾਏ ਨਾਲ ਆਈ। ਇਹੋ ਜਿਹੇ ਮੰਮੀ ਡੈਡੀ ਕਹੇ ਜਿਹੇ ਨੇ ਜਿਹੜੇ ਕੁਮਾਰੀ ਧੀ ਨੂੰ ਬਗਾਨੇ ਘਰ ਜਾਣ ਨਹੀਂ ਪਹਿਚਾਨ। ਚੱਲ ਹੋਇਆ ਬਾਹਰ ਬਾਹਰ ਦੀ ਰਿਸ਼ਤੇਦਾਰੀ ਲਾ ਲਾ, ਲਿਹਾਜ਼ ਲਾ ਲਾ ਜਵਾਕਾਂ ਦੀ, ਆਪਾਂ ਨੂੰ ਤਾਂ ਇਹ ਕੋਈ ਜਾਣਦੀ ਨਹੀਂ ਹੈਗੀ, ਕਿਹੜਾ ਭੂਆ ਕੋਲ ਆਈ ਹੋਈ ਆ ਕੁੜੀ, ਨਾਂ ਹੀ ਨਹੀਂ ਲੈਂਦੀ ਜਾਣ ਦਾ, ਕਮਾਲ ਕਰਦੀ ਹੈ ਤਾਂ।
ਨੌ ਦਾ ਤਾਂ ਲਊਗੀ ਨਾ ਜੇ ਦਾਲ 'ਚ ਕੁਛ ਕਾਲਾ ਨਹੀਂ ਹੋਊਗਾ। ਹੈਂ, ਤੁਸੀਂ ਮੰਨਦੇ ਨਹੀਂ ਹੈਗੇ, ਤੁਹਾਨੂੰ ਕਹੀ ਤਾਂ ਜਾਂਦਾ ਮੈਂ ਵੀ ਮੈਨੂੰ ਕੋਈ ਗੜਬੜ ਲੱਗਦੀ ਆ, ਤਾਂ ਹੀ ਇਹ ਜਾਣ ਨੂੰ ਤਿਆਰ ਨਹੀਂ ਹੈਗੀ। ਜੇ ਭੈਣੇ ਕੋਈ ਉਨੀ ਇੱਕੀ ਗੱਲ ਹੋਊਗੀ, ਮੇਰਾ ਤਾਂ ਮਹਾਰਾਜ ਦੀ ਸਹੁੰ ਮਰਨ ਹੋ ਜਾਊਗਾ।
ਤੇਰਾ ਨਹੀਂ ਹੁੰਦਾ ਵੀਰੇ, ਸਾਰਿਆਂ ਦੇ ਹੋਊ, ਤੇਥੋਂ ਮੈਂ ਵੱਡੀ ਆਂ, ਪਹਿਲਾਂ ਮੇਰਾ ਮਰਨ ਹੋਊ। ਮੈਂ ਆਪਦੇ ਹੱਥੀਂ ਜਾ ਕੇ ਨਾ ਕੁੜੀ ਨੂੰ ਸ਼ਗਨ ਕਰਕੇ ਆਈ ਐ, ਮੈਂ ਮੂੰਹ ਕੀ ਦਿਖਾਉਂਗੀ? ਮੇਰੇ ਵੀ ਪੋਤੀ ਐ, ਵਿਆਹੁਣ ਵਾਲੀ ਹੋ ਜੂ 4 ਸਾਲਾਂ ਨੂੰ, ਜੇ ਮੇਰੀ ਪੋਤੀ ਨਾਲ ਕੱਲ ਨੂੰ ਆਏ ਹੋਈ, ਮੈਂ ਕਿਵੇਂ ਜਰੂੰਗੀ ਭਲਾ?
ਨਾਲੇ ਭੈਣੇ ਤੈਨੂੰ ਪਤਾ ਹੀ ਹੈ ਕਿੱਕਰ ਸਿੰਘ ਨੇ ਮੇਰਾ ਕਿੰਨਾ ਸਾਥ ਦਿੱਤਾ ਹੈਂ, ਕੋਈ ਰਿਸ਼ਤੇਦਾਰ ਨਹੀਂ ਸੀ ਖੜ੍ਹਾ ਜਦੋਂ ਇਹ ਬੰਦਾ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਸੀਗਾ। ਅਤੇ ਮੇਰੀ ਤਾਂ ਕਿੱਕਰ ਸਿੰਘ ਕੋਲੇ ਜਮੀ ਮਿੱਟੀ ਪਲੀਤ ਹੋ ਜੂ।
ਫਿਰ ਵੀਰੇ ਮੇਰੀ ਗੱਲ ਸੁਣ ਲੈ, ਬੰਦੇ ਦਾ ਗੁਣ ਵੀ ਨਹੀਂ ਭੁਲਾਉਣਾ ਚਾਹੀਦਾ, ਗੁਣ ਸਿਰਫ ਇੱਕ ਵਾਰੀ ਕਰਦਾ ਹੁੰਦਾ ਬੰਦਾ, ਜੇ ਉਹਨੂੰ ਭੁਲਾਤਾ ਫਿਰ ਬੰਦਾ ਕੀ ਹੋਇਆ? ਮੇਰੀ ਗੱਲ ਸੁਣ ਲੈ ਵੀਰੇ, ਤੂੰ ਕਰ ਖੋਜ, ਕੱਢ ਪੈੜ ਵੀ ਕੀ ਕਰਦੀ ਹੈ, ਕਿਉਂ ਰਹਿੰਦੀ ਹੈ ਉਰੇ। ਚੱਲ ਮੇਰੀ ਤਾਂ ਨਹੀਂ ਸਮਝ ਚ ਆਈ ਗੱਲ।
ਕੋਈ ਨਾ, ਕਰਦਾ ਮੈਂ ਗੱਲ ਕੁੜੀ ਨਾਲ।
ਹਾਂ, ਤੇ ਮੈਂ ਦੇਖਦੀ ਹਾਂ ਜੇ ਭਾਬੀ ਨੇ ਚਾਹ ਬਣਾ ਲਈ, ਮੈਂ ਚਾਹ ਬਣਾ ਕੇ ਫੜ ਕੇ ਲਿਆਉਣੀ ਆ। ਤੂੰ ਫਿਕਰ ਤਾਂ ਕਰੀ ਨਾ, ਕਿਸੇ ਹਿਸਾਬ ਨਾਲ ਪੁੱਛ ਕੁੜੀ ਤੋਂ, ਸਾਰਾ ਪਤਾ ਟਿਕਾਣਾ ਕਰ ਪਤਾ। ਠੀਕ ਹੈ ਵੀਰੇ, ਲੈ ਮੈਨੂੰ ਲੰਘ ਜਾਣ ਦੇ ਫਿਰ। ਚੱਲ ਕੋਈ ਨਾ, ਮੈਂ ਹੀ ਲੰਘ ਜੂੰਗਾ। ਆਏ ਹਾਏ।
ਇਹ ਤਾਂ ਇਹਦੀ ਗੱਲ ਦੀ ਤਹਿ ਤੱਕ ਤਾਂ ਜਾਣਾ ਹੀ ਪੈਣਾ ਕੁਲਵੰਤ ਸਿੰਘ। ਜੇ ਕਿਤੇ ਕੱਲ੍ਹ ਨੂੰ ਕੋਈ ਇਹੋ ਜਿਹੀ ਗੱਲਬਾਤ ਨਿਕਲੇ, ਉਹਨਾਂ ਨਾ ਫਾਹੇ ਲੈਣਾ, ਫਾਹਾ ਲੈਣਾ ਪੈ ਜੇ ਤੈਨੂੰ। ਕੋਈ ਨੀ, ਕਰਦਾ ਗੱਲ ਇਹਦੇ ਨਾਲ ਮੈਂ।
ਮੇਰਾ ਇੰਨਾ ਗਲ ਖਰਾਬ ਹੋਇਆ ਪਿਆ, ਮਨਿੰਦਰ ਨੇ ਇੱਕ ਵਾਰੀ ਨਹੀਂ ਪੁੱਛਿਆ ਵੀ ਮਾਂ ਤੈਨੂੰ ਕੁਝ ਦਵਾਈ ਲਿਆ ਕੇ ਦੀ ਨਾ। ਆਪਦੀ ਮਾਂ ਦੀਆਂ ਫਿਕਰਾਂ ਕਿ ਮੇਰੀ ਮਾਂ ਬਿਮਾਰ ਹੋਈ ਪਈ ਹੈ। ਮੈਂ ਕਿਹੜਾ ਕਿਸੇ ਦੀ ਕੁਛ ਲੱਗਦੀ ਹਾਂ।
ਮਾਂ।
ਹਾਂ।
ਕੀ ਹੋ ਗਿਆ, ਤੂੰ ਖੰਗੀ ਜੇ ਜਾਨੀ ਆ?
ਕੀ ਹੈ ਭਾਈ, ਮੈਂ ਤਾਂ ਸਾਰੀ ਰਾਤ ਵੀ ਪਹਿਲਾਂ ਹੀ ਬੈਠ ਕੇ ਕੱਢੀ ਹੈਗੀ। ਮੇਰਾ ਤਾਂ ਬੁਰਾ ਹਾਲ ਹੋਇਆ ਪਿਆ, ਮੈਨੂੰ ਤਾਂ ਐਂ ਲੱਗਦਾ ਜਿਵੇਂ ਸਾਰੀ ਛਾਤੀ ਜਾਮ ਹੋਈ ਪਈ ਹੁੰਦੀ ਹੈ।
ਮਾਂ, ਦਵਾਈ ਦਵਾ ਕੇ ਲਿਆਵਾਂ, ਚੱਲੀਏ ਆਪਾਂ?
ਹਾਂ, ਦਵਾਈ ਚੱਲ ਮੈਂ ਤਾਂ ਹੁਣ ਕਿੱਥੇ ਜਾਊਂ, ਮੈਨੂੰ ਤਾਂ ਕੋਈ ਨਹੀਂ, ਲਾਡੀ ਤੋਂ ਮੰਗਾ ਲੂੰਗੀ ਮੈਂ।
ਲੈ, ਲਾਡੀ ਤੋਂ ਕਾਹਤੋਂ ਮੰਗਾਉਣੀ ਆ? ਤੁਸੀਂ ਦੋਨੇ ਜਾ ਆਓ ਨਾ, ਦਵਾਈ ਲੈ ਆਓ।
ਹਾਂ ਮੰਮੀ, ਆ ਚੱਲੀਏ।
ਕੁੜੇ ਨਹੀਂ ਮੇਰੇ ਚ ਪਹੁੰਚ ਹੈਗੀ ਭਾਈ ਜਾਣ ਦੀ। ਜੋ ਤੈਨੂੰ ਮੈਂ ਕਹੀ ਨੇ, ਮੈਨੂੰ ਤਾਂ ਐਂ ਲੱਗਦਾ ਜਿਵੇਂ ਭੱਖ ਹੋਈ ਪਈ ਹੁੰਦੀ ਹੈ, ਸਾਰਾ ਸਰੀਰ ਮੇਰਾ ਤੰਬਿਆ ਪਿਆ। ਹਾਂ,
ਆਟੋ ਲੈ ਚੱਲਾਂਗੇ ਆਪਾਂ, ਮੈਂ ਫੋਨ ਕਰਕੇ ਸੱਦ ਲੈਣੀ ਆਟੋ ਵਾਲੇ ਨੂੰ।
ਲੈ ਦੱਸ, ਜਦੋਂ ਮੈਂ ਤੈਨੂੰ ਕਹੇ ਤਾਂ ਵੀ ਭਾਈ ਮੈਂ ਨਹੀਂ ਜਾਣਾ, ਨਹੀਂ ਆ। ਅੱਗੇ ਦਵਾਈਆਂ ਲੈਣ ਮੈਂ ਹੀ ਜਾਂਦੀ ਆ, ਲਾਡੀ ਤੋਂ ਹੀ ਮੰਗਾ ਲੈਣੀ ਹੁੰਦੀ ਆ, ਕੋਈ ਨਹੀਂ ਘਰੇ ਲਿਆ ਦੂ ਪੁੜੀਆਂ ਲੈ ਲੂ।
ਮੰਮੀ, ਖੰਘ ਖੰਘ ਕੇ ਬੁਰਾ ਹਾਲ ਹੋਇਆ ਪਿਆ, ਲਾਡੀ ਆਥਣ ਤੱਕ ਘਰੇ ਆਊਗਾ।
ਕੋਈ ਨਾ। ਨਹੀਂ ਚੱਲ ਕੋਈ ਨਾ, ਕਿਉਂ ਮੇਰੇ ਬਾਅਦ ਪਈ ਆ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਹੈਗੀ।
ਸਾਹ ਤਾਂ ਤੁਹਾਨੂੰ ਆਉਂਦਾ ਨਹੀਂਗਾ।
ਫਿਰ ਉਹ ਤਾਂ ਹੁਣ ਮੈਨੂੰ ਪਤਾ ਹੈਗਾ, ਕੋਈ ਨਹੀਂ ਮੈਂ ਉਹ ਲੈਣੀ ਆ ਸਹਿਜ ਚ ਉਹ ਪਾ ਕੇ ਫੜਕੜੀ।
ਉਹਦੇ ਨਾਲ ਕਿੱਥੋਂ ਆਰਾਮ ਆਊਗਾ?
ਕੁੜੇ ਉਹਦੇ ਨਾਲ ਨਾ ਅੰਦਰੋਂ ਸਾਰੀ ਖੰਘ ਨਿਕਲ ਜਾਂਦੀ ਹੁੰਦੀ ਹੈਗੀ, ਠੀਕ ਹੋ ਜਾਂਦਾ ਨਾ। ਮੈਂ ਤਾਂ ਅੱਗੇ ਵੀ ਉਹੀ ਲੈਣੀ ਹੁੰਦੀ ਆ।
ਮਾਂ।
ਹਾਂ।
ਚਲੋ ਕੋਈ ਗੱਲ ਨਹੀਂ, ਉਹ ਤਾਂ ਤੁਹਾਡੀ ਮਰਜ਼ੀ ਆ ਜੇ ਨਹੀਂ ਜਾਣਾ। ਉਹ ਨਾ ਹਰਪ੍ਰੀਤ ਦੀ ਨਾ ਮਾਸੀ ਆਈ ਹੋਈ ਆ ਇੱਥੇ ਆਪਣੀ ਗੁਆਂਢ 'ਚ ਹੀ, ਤੇ ਇਹਨੇ ਮਿਲ ਕੇ ਆਉਣਾ ਸੀ, ਜਾਇਆ ਵੀ ਇਹ?
ਹਾਂ, ਲੈ ਗੁਆਂਢ ਚ ਮਾਸੀ ਆਈ ਹੈ, ਫਿਰ ਮਾਸੀ ਕੋਈ ਕੈਨੇਡਾ ਤੋਂ ਤਾਂ ਨਹੀਂ ਆਈ ਵੀ ਭਾਈ ਇੱਥੇ ਆਉਂਦੀ ਤੇ ਉਹਦੇ ਪੈਰ ਥੱਕਦੇ ਹੈਗੇ ਹੈ। ਮਾਸੀ ਜੇ ਇੱਥੇ ਆਈ ਹੋਈ ਸੀ ਇੱਥੇ ਤੱਕ ਵੀ ਆ ਸਕਦੀ ਹੈ, ਘਰੇ ਆ ਜੇ, ਘਰੇ ਆ ਕੇ ਮਿਲ ਜੇ।
ਤੁਹਾਨੂੰ ਵੀ ਪਤਾ ਹੈ, ਮਸਾਂ ਤਾਂ ਮੇਰੇ ਨਾਲ ਵਰਤਣ ਲੱਗੀ ਆ। ਉਹ ਵੀ ਬਸ ਆਹ ਦੋ ਗਲੀਆਂ ਛੱਡ ਕੇ ਆਪਦੀ ਸਹੇਲੀ ਕੋਲ ਆ। ਮਾਸੀ ਨੇ ਮੈਨੂੰ ਫੋਨ ਕਰ ਲਿਆ।
ਨਹੀਂ ਵੀਰ ਮੇਰੀ ਗੱਲ ਸੁਣ ਲੈ, ਨਾ ਤਾਂ ਮੈਂ ਮਨਿੰਦਰ ਨੂੰ ਜਾਣ ਦੇਵਾਂ, ਨਾ ਜਾਣ ਦੇਵਾਂ ਤੈਨੂੰ। ਉਹਦੀ ਮਾਸੀ ਨੂੰ ਫੋਨ ਕਰ ਦੇ ਵੀ ਮਾਸੀ ਮੈਨੂੰ ਇੱਥੇ ਆ ਕੇ ਮਿਲ ਜਾ, ਠੀਕ ਹੈ?
ਉਹ ਮੰਮੀ, ਮੈਂ
ਹਾਂ,
ਕਿਹਾ ਸੀ।
ਤਾਂ ਜਾ ਹੀ ਨਹੀਂ ਰਹੀ, ਮੈਂ ਤਾਂ ਕਿਉਂ ਜਾਊਂਗੀ, ਤੁਸੀਂ ਇਕੱਲੇ ਹੋ ਘਰੇ। ਹਰਪ੍ਰੀਤ ਨਹੀਂ ਜਾਣਾ, ਉਹ ਪਤਾ ਕੀ ਗੱਲ ਆ, ਇਹਦੀ ਮਾਸੀ ਦੀ ਨੂੰਹ ਆਈ ਹੋਈ ਆ ਨਾਲ, ਤਾਂ ਕਰਕੇ ਉਹ ਨਹੀਂ ਤਾਂ ਨਹੀਂ ਮਾਸੀ ਇੱਧਰ
ਹੂੰ।
ਫਿਰ ਇੱਥੋਂ ਕਿਹੜਾ ਕੋਈ ਚੱਕ ਕੇ ਲੈ ਜਾਣਗੇ, ਚਾਹ ਦੀ ਘੁੱਟੀ ਐ, ਚਾਹ ਦੀ ਘੁੱਟ ਪੀ ਕੇ ਵਗ ਜਾਣਗੇ।
ਆਉਂਦੀ। ਉਹਦੀ ਉਹਦੀ
ਸੋਹਣੀ ਲੱਗਦੀ ਇਹ ਇਕੱਲੀ ਜਾਂਦੀ ਇੱਥੇ ਗਲੀ ਗਵਾਂਢ, ਅਗਲਾ ਕੀ ਕਹੂਗਾ ਵੀ ਐਂ ਤੁਰੀ ਫਿਰਦੀ ਐ ਗੇੜੇ ਕੱਢਦੀ।
ਲੈ, ਗਲੀ ਗੁਆਂਢ ਵਾਲਿਆਂ ਨੇ ਕੀ ਕਹਿਣਾ?
ਹਾਂ ਹਾਂ, ਦੇਖੀ ਕਿਵੇਂ ਮੈਨੂੰ ਮੱਤਾਂ ਦਿੰਦੀ ਐ ਵੀ ਜਾਣੀ ਦੀ ਮੈਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ ਹੈ।
ਕੁਛ ਨਹੀਂ ਕਹਿਣਾ। ਕੋਈ ਨਾ, ਮੈਂ ਹੁਣ ਜਾ ਕੇ ਮਿਲ ਕੇ ਆ ਜਾਊਂਗੀ।
ਮਾਂ, ਪਤਾ ਕੀ ਗੱਲ ਹੈ ਜੀ, ਮਾਸੀ ਨੂੰ ਨਾ ਵਰਤਣ ਨਹੀਂ ਦਿੰਦੀ ਹੈਗੀ ਮਾਸੀ ਨੂੰ ਇਹਦੇ ਨਾਲ, ਇਹਨੂੰ ਬਸ ਬਾਹਰ ਬਸ ਮਿਲ ਕੇ ਹੀ ਆਉਣਾ ਮਾਸੀ ਨੂੰ।
ਜੇ ਉਹ ਵਰਤਣ ਨਹੀਂ ਦਿੰਦੀ, ਨਾਲੇ ਕਹਿੰਦੀ ਮਾਸੀ ਦੀ ਨੂੰਹ ਨਾਲ ਆਈ ਹੈ, ਫੇਰ ਮਾਸੀ ਇਹਦੇ ਸਾਹਮਣੇ,
ਉਹ ਬਾਹਰ
ਉਹ ਘਰੋਂ ਬਾਹਰ ਆਊਗੀ।
ਨੂੰਹ ਦੇ ਸਾਹਮਣੇ ਕਿਵੇਂ ਮਿਲੂ ਇਹਨੂੰ?
ਘਰੋਂ ਬਾਹਰ ਆਊਗੀ।
ਨਾ ਫਿਰ ਜਦੋਂ ਘਰੇ ਬਾਹਰ ਤੱਕ ਹੀ ਆਜੂ, ਫਿਰ ਇੱਥੇ ਤੱਕ ਆਉਂਦੀ ਦੇ ਕੀ ਪੈਰ ਥੱਕਦੇ ਆ।
ਉਹ ਫੇਰ ਕਿੰਨੇ ਸਵਾਲ ਜਵਾਬ ਕਰੂਗੀ ਮਾਸੀ ਦੀ ਨੂੰਹ, ਪਤਾ ਕਿੰਨੇ ਭੈੜੀ ਆ, ਐਵੇਂ ਤੁਹਾਨੂੰ ਨੀ ਪਤਾ।
ਹਾਂ ਆਹੋ, ਮੈਂ ਸਾਰੀ ਦੁਨੀਆ ਹੀ ਭੈੜਿਆਂ ਦੀ ਟੱਕਰੀ ਹੈ ਤੁਹਾਨੂੰ ਤਾਂ, ਹੁਣ ਤਾਂ ਕੋਈ ਚੰਗਾ ਬੰਦਾ ਮੈਨੂੰ ਲੱਗਦਾ ਟੱਕਰਿਆ ਹੀ ਨਹੀਂ।
ਚਲ ਮੰਮੀ ਜਾ ਆਉਂਦੇ, ਆਪਾਂ ਨੂੰ ਕੀ ਹੈ ਦੱਸ, ਜਾ ਕੇ ਆਉਂਦੀ ਜਾ ਆਉਂਦੇ।
ਉਹ ਨਾਲੇ ਤੁਹਾਨੂੰ ਵੀ ਪਤਾ ਮੇਰੇ ਕੋਲ ਕੌਣ ਹੈ, ਮੇਰੇ ਪੇਕੇ ਚ ਇਕੱਲੀ ਮੇਰੀ ਮਾਸੀ ਆ, ਉਹੀ ਬਸ ਫੋਨ ਤੇ ਹਾਲ ਚਾਲ ਪੁੱਛ ਲੈਂਦੀ ਹੈ। ਹੁਣ ਕਿੰਨੇ
ਮਾਸੀਆਂ ਵੀਰ ਮੇਰੀ ਗੱਲ ਸੁਣ, ਮਾਵਾਂ ਵਰਗੀਆਂ ਹੁੰਦੀਆਂ। ਜੇ ਤੇਰੀ ਮਾਸੀ ਨੂੰ ਤੇਰੇ ਤੇ ਦਰਬ ਆਉਂਦਾ ਨਾ, ਤੇਰਾ ਔਖਾ ਟਾਈਮ ਕਟਾ ਕੇ ਜਾਂਦੀ, ਤੇਰੇ ਕੋਲ 10 ਦਿਨ ਰਹਿ ਕੇ ਜਾਂਦੀ, ਉਹ ਹੁੰਦੀਆਂ ਨੇ ਮਾਸੀਆਂ। ਆਹ ਥੋੜੀ ਹੈ ਵੀ ਮਾਸੀ ਆਪਦੇ ਕਿਤੇ ਹੋਰ ਰਿਸ਼ਤੇਦਾਰੀ ਚ ਆਈ ਹੈ, ਤੈਨੂੰ ਫੋਨ ਕਰਤਾ ਮਿਲ ਜਾ।
ਉਹ ਤਾਂ ਬਥੇਰੇ ਦਿਨ ਕਟਾ ਜੇ, ਬਸ ਇੱਕ ਵੀਰਾ ਤੇ ਭਾਬੀ ਭੈੜੇ ਆ, ਫਿਰ ਉਹਨਾਂ ਨੇ ਕਿਹਾ ਨਾ ਜੇ ਤੂੰ ਉਹਨਾਂ ਨਾਲ ਵਰਤੇਂਗੀ ਤਾਂ ਸਾਡੇ ਘਰੇ ਨਾ ਵੜੀਂ, ਤਾਂ ਕਰਕੇ।
ਹਾਂ
ਚਲ ਮੰਮੀ ਤੈਨੂੰ ਪਤਾ ਹੀ ਹੈ ਧੀਆਂ ਪੁੱਤਾਂ ਦੇ ਅੱਗੇ ਮਾਂ ਪਿਓ ਦੀ ਕਿੱਥੇ ਚੱਲਦੀ ਆ, ਦਿਲ ਤਾਂ ਵਿਚਾਰੀ ਦਾ ਉਹਦਾ ਬਥੇਰਾ ਕਰਦਾ ਵੀ ਇਹਦੀ ਸਾਂਭਾ ਸੰਭਾਈ ਕਰੇ।
ਹਾਂ
ਚੱਲ ਕੋਈ ਨਾ ਮੰਮੀ ਲਿਆਉਂਦੇ, ਤੂੰ ਕਿਉਂ ਰੋਕਦੀ ਆ ਵਿਚਾਰੀਆਂ ਮਾਵਾਂ ਧੀਆਂ ਨੂੰ ਮਿਲਣ ਤੋਂ?
ਲੈ ਓਕੇ, ਤੂੰ ਕਿਉਂ ਰੋਕਦੀ ਆਂ? ਚੱਲ ਕੋਈ ਨਹੀਂ ਫਿਰ ਭਾਈ, ਜਿਹੜੀ ਜਿੱਦ ਪਏਗੀ ਉਹ ਤਾਂ ਇਹ ਹਟਦੀ ਨਹੀਂ, ਅੱਗੇ ਕਿਹੜਾ ਇਹ ਮੇਰੇ ਆਖੇ ਲੱਗਦੀ ਹੈ। ਇਹਨੇ ਤਾਂ ਮੇਰੀ ਲੋਕਾਂ 'ਚ ਬੇਸ਼ਰਮੀ ਕਰਾਉਣੀ ਆ। ਮੈਂ ਇੱਥੇ ਬੈਠੀ ਆ ਵੀ ਚੱਲ ਭਾਈ ਇਹਦਾ ਆਪਾਂ ਸਾਰਾ ਔਖ ਸੌਖ ਕਟਾਉਣੀ ਹੈ, ਇਹਦਾ ਜਦੋਂ ਜੀ ਕਰਦਾ ਕਿੱਧਰ ਨੂੰ ਤੁਰ ਪੈਂਦੀ ਹੈ। ਫਿਰ ਧੀ ਪੁੱਤ ਹੁੰਦਾ ਹੈਗਾ ਵੀ ਮਾਂ ਪਿਓ ਦੀ ਮੰਨ ਵੀ ਲੈਂਦਾ ਹੁੰਦਾ ਹੈਗਾ ਵੀ ਮੈਨੂੰ ਕੋਈ ਚੰਗੀ ਮੱਤ ਦਿੰਦੇ ਆ।
ਮੈਂ ਦੇਖੀ ਹੁਣ।
ਮਾਂ ਮੇਰੀ ਗੱਲ ਸੁਣ ਲਾ, ਇੱਕ ਗੱਲ ਦੱਸ, ਜਦੋਂ ਇਹ ਕਹੀ ਜਾਂਦੀ ਆ ਵੀ ਇਹਦੀ ਮਾਸੀ ਉਹਨੂੰ ਉੱਥੇ ਆ ਕੇ ਮਿਲਣਾ ਚਾਹੁੰਦੀ, ਤੂੰ ਕਾਹਤੋਂ ਐ ਕਹੀ ਜਾਂਦੀ ਆ? ਤੈਨੂੰ ਪੁੱਛ ਕੇ ਜਾ ਰਹੀ ਆ ਨਾ, ਤੂੰ ਜਾ ਵੜਨ ਦੇ, ਮਿਲਿਆ ਹੁੰਦੇ ਹੁਣੇ ਵਾਪਸ ਆ ਜੂਗੀ, ਇਹਨੇ ਕਿਹੜਾ ਉੱਥੇ ਰਹਿਣਾ।
ਆ ਜੀ ਪਰ ਛੇਤੀ, ਹਾਂ ਰਾਹ 'ਚ ਨਾ ਕਿਸੇ ਕੋਲੇ ਖੜੀ, ਇੱਥੇ ਗਲੀ ਗਵਾਂਢ ਦੀ ਕੋਲੇ, ਚੰਗਾ।
ਹਾਂ ਮੈਂ ਛੇਤੀ ਆ ਜਾਊਂਗੀ। ਨਹੀਂ ਨਹੀਂ ਜੀ, ਸਿੱਧਾ ਮਾਸੀ ਕੋਲ ਜਾਊਂਗੀ, ਸਿੱਧਾ ਘਰੇ ਆਊਂਗੀ।
ਹਾਂ, ਸਿਰ ਤੇ ਚੁੰਨੀ ਲੈ ਕੇ ਜਾ, ਨਾਲੇ ਸਿਰ ਢੱਕ।
ਠੀਕ ਆ।
ਹਾਂ
ਚੱਲ ਜਾ ਯਾਰ,
ਹਾਂ ਚੰਗਾ ਮਨਿੰਦਰ।
ਚੰਗਾ ਚੰਗਾ, ਟਾਈਮ ਨਾਲ ਆ ਜੀ ਚੰਗਾ।
ਬਸ ਆ ਜੀ।
ਹਾਂ ਹਾਂ।
ਚੱਲ ਮੰਮੀ ਤੈਨੂੰ ਕੀ ਆ, ਤੂੰ ਕਿਉਂ ਬੋਲਦੀ ਹੁੰਨੀ ਆ ਇਹਨੂੰ?
ਮਨਿੰਦਰ ਤੈਨੂੰ ਨਹੀਂ ਪਤਾ ਪੁੱਤ, ਕੱਲ ਨੂੰ ਕੋਈ ਰਾਹ 'ਚ ਗੱਲ ਹੈ ਬਾਤ ਹੈ ਜਾਂ ਕੁਛ ਵੀ, ਇਹ ਲੋਕਾਂ ਨੇ ਤਾਂ ਮੇਰੇ ਸਿਰ 'ਚ ਸਵਾਹ ਦਾ ਠੀਕਰਾ ਪਾਉਣਾ। ਅਗਲਾ ਕਹਿੰਦਾ ਸਿਆਣੀ ਬਿਆਣੀ ਉਹ ਇਕੱਲੀ ਨੂੰ ਤੋਰਦੀ ਚੰਗੀ ਲੱਗਦੀ ਹੈ। ਭਾਈ ਦੇਖ, ਨਹੀਂ ਤਾਂ ਮੈਂ ਵੀ ਨਾਲ ਵਗ ਜਾਂਦੀ। ਹੁਣ ਜਦੋਂ ਇਹਦੀ ਮਾਸੀ ਇੱਥੇ ਤੱਕ ਨਹੀਂ ਆ ਸਕਦੀ, ਫਿਰ ਮੈਂ ਕਿਹੜਾ ਊਈਂ ਤੁਰੀ ਫਿਰਦੀ ਆ। ਆਪਾਂ ਨੀਵੇਂ ਹੋ ਕੇ ਅਗਲੇ ਦੇ ਘਰੇ ਕਿਉਂ ਜਾਈਏ? ਹੈ ਉਹਦਾ ਹੱਕ ਬਣਦਾ ਸੀ ਆਪਣੇ ਘਰੇ ਆਉਣ ਦਾ।
ਚੱਲ ਮੇਰੀ ਗੱਲ ਸੁਣ, ਤੁਹਾਡਾ ਜ਼ੋਰ ਮੇਰੇ ਤੇ ਚੱਲ ਸਕਦਾ, ਆਪਾਂ ਇਹ ਤੇ ਕੀ ਜ਼ੋਰ ਚਲਾ ਸਕਦੇ ਆ, ਅਗਲੀ ਦੀ ਮਰਜ਼ੀ, ਕੁਛ ਮਰਜ਼ੀ ਕਰੇ।
ਹਾਂ ਹਾਂ,
ਚੱਲ
ਤੂੰ ਸਮਝਾ ਤਾਂ ਸਕਦੀ ਐ ਇਹਨੂੰ, ਸਮਝਾ ਤਾਂ ਸਕਦੀ ਐ ਵੀ ਜਦੋਂ ਤੇਰਾ ਅਸੀਂ ਸਾਰਾ ਚਾਗਾ ਚੱਕੀ ਜਾਂਦੇ ਫਿਰ ਤੂੰ ਚੁੱਪ ਕਰਕੇ ਬਹਿ ਜਾ। ਕੀ ਇਹਨੇ ਮਾਸੀਆਂ ਤੋਂ ਲੈਣਾ? ਦੇਖੀ ਮਾਸੀ ਕੀ ਤੱਗਾ ਦੇ ਕੇ ਤੋਰੂ ਇਹਨੂੰ। ਹੈ ਕਦੇ ਚਾਰ ਛਿੱਲੜ ਮਾਸੀ ਤੋਂ ਸਰੇ ਨੇ?
ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਸ਼ਾਇਦ ਲਿਆ ਕੇ ਦਿੰਦੀ ਹਾਂ।
ਹਾਂ ਹਾਂ ਲਿਆ ਦੇ। ਮੈਨੂੰ ਸਾਰਾ ਹੀ ਪਤਾ ਪੁੱਤ ਕਿਹੜੀ ਮਾਸੀ ਕੋਲੇ ਚੱਲੀ ਐ ਤੂੰ। ਚੱਲ ਕੋਈ ਨਹੀਂ, ਜਿੱਥੇ ਭੂਆ ਦਾ ਕੰਡਾ ਨਿਕਲ ਗਿਆ, ਛੇਤੀ ਕੰਡਾ ਤੇਰਾ ਵੀ ਨਿਕਲਿਆ ਹੀ ਲੈ।
ਕਾਮੜੀ ਸਮਝਦੀ ਆ ਮੈਨੂੰ।
ਆਈ ਤਾਂ ਹੈ ਨਹੀਂ ਵੀ ਰਜਾਈ ਚੱਲ ਚੱਕ ਕੇ ਧਰਦੀ ਏ। ਮੈਂ ਚੱਕਾ ਨਾ ਚੱਕ, ਸਾਰਾ ਕੁਝ ਮੇਰੇ ਸਿਰ ਤੇ ਸੁੱਟਿਆ ਪਿਆ ਹੈਗਾ।
ਮੰਮੀ, ਕੀ ਕਰੀ ਜਾਂਦੀ ਆ?
ਕਰਨਾ ਕੀ ਆ? ਆ ਰਜਾਈਆਂ ਲੈਣ ਵੇਲੇ ਤਾਂ ਯਾਦ ਕਰ ਲੈਂਦੇ, ਇਹਨਾਂ ਨੂੰ ਚੱਕ ਕੇ ਵੀ ਧਰ ਦਿਆ ਕਰੋ ਕਦੇ।
ਉਹ ਮੈਂ ਭੁੱਲ ਗਿਆ ਸੀਗਾ। ਹਾਂ, ਮੈਂ ਵੀ ਪਹਿਲਾਂ ਦੇਖ ਕੇ ਗਿਆ ਗਾ ਨਾ, ਖਲਾਰਾ ਜਿਹਾ ਪੈ ਰਿਹਾ ਸੀ। ਉਹ ਮੈਂ ਤਾਂ ਆਇਆ ਤਾਂ ਹੈਲਪ ਕਰਾਉਣੀ ਸੀ। ਮੈਂ ਕਿਹਾ ਚੱਲ ਇੱਕ ਗੱਲ ਪੁੱਛਣੀ ਸੀ ਸੱਚ ਤੈਨੂੰ।
ਪਹਿਲਾਂ ਤਾਂ ਮੈਂ ਤੇਰੀ ਗੱਲ ਤੇ ਹੈਰਾਨ ਆ ਕਿ ਮੈਂ ਹੈਲਪ ਕਰਾਉਣ ਆਇਆ ਸੀ। ਅੱਜ ਕਿਹੜੇ ਪਾਸੇ ਦਿਨ ਚੜ ਗਿਆ ਵੇ?
ਉਹ ਯਾਰ ਮੈਂ ਕਿਹਾ ਮੰਮੀ ਤੂੰ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ ਇਕੱਲੀ, ਹੋਰ ਤਾਂ ਤੈਨੂੰ ਕੋਈ ਪੁੱਛਦਾ ਨਹੀਂ। ਚਲ ਮੈਂ ਕਿਹਾ ਚੱਲ ਮੈਂ ਹੀ ਪੁੱਛ ਲੈਣਾ।
ਅੱਛਾ।
ਹੋਰ।
ਹਾਂ, ਪੁੱਛੋ ਫਿਰ।
ਉਹ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਜੇ ਨਾ ਮੈਂ ਵਿਆਹ ਤੋਂ ਪਹਿਲਾਂ ਤੁਹਾਨੂੰ ਇੱਕ ਨੂੰਹ ਲਿਆਦਾ ਪਹਿਲੀ।
ਨੂੰਹ ਲਿਆ ਦੇ?
ਹੋਰ ਹੁਣ ਤੂੰ ਇਕੱਲੀ ਕਿੰਨਾ ਟਾਈਮ ਕੰਮ ਕਰੀ ਆਏਂਗੀ?
ਹੁਣ ਨੂੰਹ ਆਊਗੀ ਘਰੇ? ਵਿਆਹ ਧਰ ਰੱਖਿਆ, ਸਾਗਣ ਹੋ ਗਿਆ, ਹੁਣ ਨੂੰਹ ਹੀ ਆਊਗੀ ਘਰੇ।
ਉਹ ਯਾਰ ਉਹ ਨਹੀਂ,
ਹੁਣ ਲੈ ਕੇ ਵੀ ਤੂੰ ਹੀ ਆਵੇਂਗਾ, ਹੋਰ ਕਿਸੇ ਦੇ ਬੰਨ ਕੇ ਮੈਂ ਜਾਊਂਗੀ ਉੱਥੇ?
ਉਹ ਮੇਰੀ ਗੱਲ ਤਾਂ ਸੁਣ ਲਿਆ ਕਰ ਪੂਰੀ ਮੰਮੀ, ਪਹਿਲੀ ਲੱਗੇ ਨੇ ਪੈ ਮੈਂ ਮੈਂ ਕਰਨਾ। ਮੈਂ ਕਹਿੰਦਾ ਸੀ ਇਦੋਂ ਪਹਿਲੀ ਲਿਆਦਾ, ਵਿਆਹ ਕੀ ਪਤਾ ਕਦੋਂ ਹੋਊ, ਹੋਰ ਲਿਆਉਂਦੇ ਆਪਾਂ।
ਅੱਛਾ।
ਹਾਂ।
ਤੈਨੂੰ ਮੈਂ ਦੇਖਦੀ ਸੀ ਵੀ ਇਹ ਉਹੀ ਜੱਸ ਹੈ ਨਾ, ਤੈਨੂੰ ਕੀ ਹੋ ਰਿਹਾ ਵੀ ਅੱਜ?
ਕੀ ਹੋ ਗਿਆ? ਨਾ ਹੋਰ ਕੀ ਮੈਂ ਲੈ, ਹੋਣਾ ਕੀ ਹੈ ਮੈਨੂੰ?
ਨੂੰਹ ਲਿਆ ਦਾ ਵਿਆਹ ਤੋਂ ਪਹਿਲਾਂ, ਤੇਰਾ ਦਿਮਾਗ ਤਾਂ ਸੈੱਟ ਹੈ, ਤੂੰ ਬੋਲੀ ਕੀ ਜਾਂਦਾ ਹੈ?
ਸਹੀ ਤਾਂ ਬੋਲੀ ਜਾਂਦਾ ਮਾਂ, ਕਿਉਂ ਮੈਂ ਕੁਝ ਗਲਤ ਕਿਹਾ ਤੈਨੂੰ?
ਸਹੀ ਵੀ ਕੀ ਕਿਹਾ, ਉਹ ਦੱਸ ਦੇ।
ਓਏ ਮੈਂ ਕਹਿੰਦਾ ਆਪਾਂ ਉਹ ਛੱਡ ਪਰਾਂ, ਆਪਾਂ ਕੋਈ ਹੋਰ ਨੂੰਹ ਲਿਆ ਦੇਣਾ ਮੈਂ ਸੋਹਣੀ। ਉਹਦਾ ਕੀ ਕਰਾਉਣਾ, ਉਹ ਤੋਂ ਕੀ ਕਰਾਉਣਾ ਮਾਂ?
ਉਹ ਛੱਡ ਪਰਾਂ। ਮੇਰੀ ਗੱਲ ਸੁਣ ਲੈ ਜੱਸ, ਆ ਮਜ਼ਾਕ ਵਾਲੀ ਗੱਲ ਤਾਂ ਠੀਕ ਆ ਜਿੱਥੇ ਤੱਕ ਹੈਗੀ ਆ। ਆ ਕਿਤੇ ਤੂੰ ਊਈਂ ਸੱਚੇ ਤਾਂ ਨਹੀਂ ਬੋਲੀ ਜਾਂਦਾ ਹੈਗਾ, ਨੂੰਹ ਹੋਰ ਹੀ ਲਿਆ ਦਾਂ? ਉਹਨੂੰ ਜਵਾਬ ਦੇ ਦੇਣਾ। ਮੇਰੀ ਗੱਲ ਸੁਣ ਲੈ, ਆ ਤੇਰੇ ਬਾਪ ਤੋਂ ਮੇਰੀ ਕੁੱਤ ਨਾ ਪਟਾ ਦੀ। ਇਹੋ ਜਿਹੀਆਂ ਗੱਲਾਂ ਮੇਰੇ ਨਾਲ ਤਾਂ ਕਰੀ ਜਾਣਾ, ਤੇਰੇ ਬਾਪ ਨੂੰ ਨਾ ਕਹਿ ਦੀ ਕਿਤੇ ਜਾ ਕੇ।
ਤੇ ਕੀ ਹੁੰਦਾ ਮਾਂ, ਫੇਰ ਕੀ ਹੁੰਦਾ? ਉਹ ਨਾਲੇ ਕਹੇ ਜੀ ਆਪਾਂ ਹੋਰ ਲਿਆਉਂਦੇ ਕੋਈ ਸੋਹਣੀ ਜੀ।
ਬੇ ਬਥੇਰੀ ਸੋਹਣੀ ਆ ਸੁੱਖ ਨਾਲ ਮੇਰੀ ਨੂੰਹ ਹੈ, ਕਿੰਨਾ ਰੰਗ ਰੂਪ ਚੜਿਆ ਤੀ, ਸਾਰਾ ਉਹ ਕੰਮ ਜਾਣਦੀ ਹੈਗੀ ਹੈ। ਮੇਰੀ ਗੱਲ ਸੁਣ ਲੈ ਜੱਸ, ਕੋਈ ਹੋਰ ਨਾ ਕੋਈ ਗੱਲਬਾਤ ਨਿਕਲਿਆ ਵੇ ਭਾਈ, ਫਿਰ ਇੱਥੇ ਛਿੱਤਰ ਖਾਵੇਂਗਾ ਤੂੰ।
ਉਹ ਮੈਂ ਤਾਂ ਮਜ਼ਾਕ ਕਰੀ ਜਾਂਦਾ ਮਾਂ, ਤੂੰ ਤਾਂ ਹੋਰ ਮੈਨੂੰ ਲੱਗ ਗਈ ਝਿੜਕਣ।
ਮਜ਼ਾਕ ਕਰੀਏ ਨਾ, ਮਜ਼ਾਕ ਮਜ਼ਾਕ ਦੇ ਵਿੱਚ ਮੇਰੀ ਜਾਨ ਸੁੱਕਣੇ ਪਾਤੀ ਤੈਂ।
ਅੱਛਾ ਹੁਣ ਮੈਂ ਤੇਰੇ ਨਾਲ ਮਜ਼ਾਕ ਵੀ ਨਾ ਕਰ ਸਕਾਂ? ਹੱਦ ਹੈ।
ਮਜ਼ਾਕ ਤਾਂ ਕਰ ਸਕਦਾ ਪੁੱਤ, ਪਰ ਇਹ
ਪਰ ਊਂ ਜੇ ਗੱਲ ਜੀ ਤੇ ਮੇਰੀ ਤੇ ਗੌਰ ਕਰਕੇ ਦੇਖ ਲਈ ਨਾ, ਮੈਂ ਤਾਂ ਚੌੜ ਕਰੀ ਜਾਂਦਾ ਊਂ, ਤੂੰ ਤਾਂ ਹੱਥ ਚੁੱਕਣ ਲੱਗ ਗਈ।
ਛਿੱਤਰ ਨਾ ਖਾ ਲਈ ਤੂੰ ਮੈਥੋਂ, ਚੌੜ ਕਰਦਾ ਹੈਗਾ।
ਊਂ ਮੰਮੀ ਇੱਕ ਵਾਰ ਗੱਲ ਗੌਰ ਤਾਂ ਕਰਕੇ ਦੇਖ, ਸੋਹਣੀ ਜੀ ਲਿਆਉਣੀ ਆਪਾਂ ਇਹ ਤੋਂ ਪਹਿਲਾਂ ਹੀ।
ਆਹੋ।
ਨਾਲੇ ਤੂੰ ਡੈਡੀ ਦੇ ਕੇ ਡੈਡੀ ਨੂੰ ਮਨਾ ਕੇ ਦੇਖ ਲਈ, ਤੂੰ ਡੈਡੀ ਤੋਂ ਡਰਦੀ ਆ ਤੂੰ?
ਛਿੱਤਰ ਖਾਣੇ ਲਈ ਤਾਂ ਮੈਂ
ਓਏ ਐਂ ਕੀ ਹੁੰਦਾ?
ਉਹ ਗੱਲ ਕਰਨ ਤੋਂ ਪਹਿਲਾਂ ਮੇਰੀ ਗੁੱਤਨੀ ਨੂੰ ਗੇੜਾ ਦੇ ਲੂਗਾ। ਹਾਂ।
ਉਹ ਨਹੀਂ ਦਿੰਦਾ ਗੇੜਾ, ਇੱਕ ਵਾਰ ਮਨਾ ਕੇ ਤਾਂ ਦੇਖ ਲਾ।
ਤੂੰ ਜਾਵੇਂਗਾ ਕਿ ਛਿੱਤਰ ਖਾਵੇਂਗਾ ਮੈਂ ਤਾਂ ਤੜਕੀ ਤੜਕੀ?
ਉਹ ਲੈ ਅੱਛਾ, ਹੁਣ ਮੈਂ ਹੁਣ
ਹਾਂ, ਬਣਾ ਕੇ ਦੇਖ ਲੈ ਨਾਲੇ ਹੋਰ।
ਪੁੱਤ ਆਪਦੀ ਮਾਂ ਨਾਲ ਮਜ਼ਾਕ ਵੀ ਨਹੀਂ ਕਰ ਸਕਦਾ? ਮੰਮੀ, ਤੂੰ ਤਾਂ ਹੱਦ ਹੈ ਯਾਰ, ਤੇਰੇ ਕੋਲ ਤਾਂ ਕੋਈ ਗੱਲ ਕਰੇ ਦਾ ਫਾਇਦਾ ਹੀ ਨਹੀਂ।
ਮਜ਼ਾਕ ਨਹੀਂ ਲੱਗਦਾ ਮੈਨੂੰ, ਤੇਰੀ ਗੱਲ ਮੈਨੂੰ ਸੀਰੀਅਸ ਹੀ ਲੱਗਦੀ ਹੈਗੀ। ਮਜ਼ਾਕ ਤਾਂ ਤੂੰ ਹੀ ਨਾ ਉਹ ਕਹੀ ਜਾਂਦਾ ਵੀ ਮਜ਼ਾਕ ਕਰਦਾ।
ਤੈਨੂੰ ਤਾਂ ਐ ਆ ਕੀ ਸੀਰੀਅਸ ਕੀ ਹੁੰਦਾ ਗਾ? ਵੱਡੀ ਅੰਗਰੇਜ਼ੀ ਮਾਰਨ ਲੱਗ ਗਈ ਮਾਂ ਤੂੰ ਤਾਂ।
ਉਹ ਨਾ ਮੈਂ ਆਖਿਆ ਜੱਸ ਤੇਰੇ ਵਾਂਗੂ ਅੰਗਰੇਜ਼ੀ ਬੋਲ ਕੇ ਆਵਾਂ, ਪਰ ਤੈਨੂੰ ਪਤਾ ਮੈਨੂੰ ਕਿੱਥੋਂ।
ਮੈਂ ਉਹੀ ਕਹਿੰਦਾ ਸੀ, ਤੈਨੂੰ ਅੰਗਰੇਜ਼ੀ ਬੋਲਣਾ ਹੀ ਨੂੰ ਲਿਆ ਦਿੰਦਾ ਮੈਂ, ਫਿਰ ਤੂੰ ਭਾਵੇਂ ਕਿੰਨੀ ਮਰਜ਼ੀ ਅੰਗਰੇਜ਼ੀ ਸਿੱਖ ਲੈ।
ਆਹੋ, ਉਹ ਆਪਦੇ ਧਾੜੇ ਮਾਰੇ ਕਰੀ ਜਾਇਆ ਕਰੂਗੀ, ਠੀਕ ਆ ਨਾ? ਮੇਰੇ ਚਾਹੇ ਉਹ ਮੈਨੂੰ ਬੇਸ਼ੱਕ ਗਾਲੀ ਕੱਢੀ ਜਾਵੇ, ਮੈਂ ਉਹਨੂੰ ਕਹਾਂਗਾ ਹਾਂ ਹਾਂ ਪੁੱਤ ਹਾਂ, ਕੀ ਕਹਿੰਦੀ ਤੂੰ?
ਓਏ ਐ ਨਹੀਂ ਨਾ, ਐ ਥੋੜੀ ਕਰੂਗੀ, ਨੂੰ ਲਿਆਵਾਂਗੇ ਆਪਾਂ, ਕਿਹੜਾ ਉਹ ਲਿਆਵਾਂਗੇ ਕੋਈ।
ਹਾਂ, ਫਿਰ ਉਹ ਮੇਰੀ ਗੱਲ ਸੁਣਨਾ, ਜੇ ਅੰਗਰੇਜ਼ੀ ਬੋਲੂਗੀ ਮੈਨੂੰ ਕੀ ਸਮਝ ਆਊਗੀ?
ਓਏ ਉਹ ਤੈਨੂੰ ਸਿਖਾ ਦੂ ਪਹਿਲਾਂ, ਫੇਰ ਬੋਲ ਪਿਆ ਕਰੀ।
ਮੈਨੂੰ ਕੋਈ ਸਿੱਖਣ ਦੀ ਲੋੜ ਨਹੀਂ, ਮੇਰੀ ਨੂੰਹ ਤਾਂ ਉਹੀ ਮੈਨੂੰ ਵਧੀਆ ਭੋਲੀ ਭੰਡਾਰੀ ਮੇਰੇ ਵਰਗੀ। ਹਾਂ, ਬਥੇਰੀ ਸਿਆਣੀ ਆ।
ਨਹੀਂ ਸਮਝਾਂ ਫਿਰ ਮੈਂ।
ਹਾਂ, ਮੈਂ ਕਹਿੰਦੀ ਮੈਂ ਕੱਢਾਂ ਫਿਰ ਜੁੱਤੀ।
ਮੈਂ ਮੰਮੀ, ਮੈਂ ਤਾਂ ਮਜ਼ਾਕ ਕਰੀ ਜਾਂਦਾ ਯਾਰ। ਓ ਯਾਰ, ਮੈਨੂੰ ਨਾ ਕੋਈ ਸਵੇਰ ਦਾ ਯਾਰ ਕੋਈ ਮਿਲਿਆ ਨਹੀਂ ਹੈਗਾ ਮਜ਼ਾਕ ਕਰਨ ਨੂੰ, ਨਾ ਮੇਰੇ ਦੋਸਤ ਨੇ ਫੋਨ ਫੋਨ ਚੁੱਕਿਆ।
ਹਾਂ, ਮਜ਼ਾਕ ਹੀ। ਅੱਛਾ
ਮੈਂ ਕਿਹਾ ਚੱਲ ਤੇਰੇ ਨਾਲ ਚੌੜ ਜੀ ਕਰਿਆ ਵਾਂ।
ਅੱਛਾ, ਤਾਂ ਅੱਜ ਸੋਚਿਆ ਵੀ ਅੱਜ ਮੇਰੀ ਮਾਂ ਨੂੰ ਮਸਕੇ ਲਾ ਦਾਂ ਮੈਂ, ਹੈਨਾ?
ਹੋਰ ਚੱਲ ਫਿਰ ਹੁਣ ਤੂੰ ਤਾਂ ਤੇਰੇ ਵੱਲੋਂ ਤਾਂ ਨਾ ਹੀ ਆ। ਚੱਲ ਫਿਰ ਮੈਂ ਚੱਲਿਆ, ਤੂੰ ਕਰ ਕੰਮ ਆਪਦਾ।
ਪਤਾ ਨਹੀਂ ਕੀ ਹੋਇਆ ਮੁੰਡੇ ਨੂੰ, ਅੱਜ ਮਜ਼ਾਕ ਕਰਨਾ ਸੁੱਝ ਗਿਆ। ਉਹ ਨਹੀਂ ਚਿੜਚਿੜੇ ਹੀ ਰਹਿੰਦਾ ਗਾ, ਜਦੋਂ ਗੱਲ ਕਰ ਮੂੰਹ ਜਿਹਾ ਬਣਾ ਕੇ ਰੱਖੂਗਾ, ਤੇ ਅੱਜ ਹੱਸਦਾ ਫਿਰਦਾ। ਚੱਲ ਸ਼ੁਕਰ ਆ, ਕਿਸੇ ਬਹਾਨੇ ਹੱਸਿਆ ਤਾਂ ਸਹੀ ਮੇਰਾ ਪੁੱਤ। ਚੱਲ ਮਣਾ ਆ ਤਾਂ ਟਿਕ ਗਏ ਕੱਪੜੇ ਜੀ।
ਹਜੇ ਤੱਕ ਆਈ ਨਹੀਂ ਯਾਰ, ਕਦੋਂ ਦਾ ਉਹਦੀ ਆਂਟੀ ਨੇ ਉਹਨੂੰ ਕਿਹਾ ਆ।
ਲਾਇਆ ਸੀ ਅੰਕਲ ਜੀ?
ਹਾਂ ਪੁੱਤ, ਬੁਲਾਇਆ ਸੀਗਾ।
ਕੁਛ ਚਾਹੀਦਾ ਸੀਗਾ ਤੁਹਾਨੂੰ ਕੁਛ?
ਉਹ ਲੈ ਪੁੱਤ, ਮੈਨੂੰ ਕੀ ਚਾਹੀਦਾ, ਜੇ ਮੈਂ ਕੋਈ ਚੀਜ਼ ਖਾਣੀ ਪੀਣੀ ਹੁੰਦੀ ਆ, ਆ ਤੇਰੀ ਆਂਟੀ ਨੂੰ ਕਹਿ ਦੇਣਾ, ਬੈਠੇ ਬਿਠਾਏ ਨੂੰ ਮਿਲ ਜਾਂਦੀ ਆ।
ਇਹ ਤਾਂ ਸਹੀ ਗੱਲ ਆ ਤੁਹਾਡੀ, ਆਂਟੀ ਹੈ ਵੀ ਬਹੁਤ ਚੰਗੇ ਨੇ।
ਹਾਂ, ਤਾਂ ਹੀ ਤਾਂ ਪੁੱਤ ਤੂੰ ਉਹਦੇ ਨਾਲ ਗੱਲਾਂ ਬਾਹਲੀਆਂ ਮਾਰਦਾ ਹਨਾ, ਤੂੰ ਉਹਦੇ ਕੋਲੇ ਬੈਠੀ ਰਹਿਣੀ ਆ ਸਾਰਾ ਸਾਰਾ ਦਿਨ ਹਨਾ। ਮੈਂ ਨਾ ਪੁੱਤ ਤੈਨੂੰ ਐਂ ਕਹਿੰਦਾ ਸੀਗਾ ਵੀ ਤੂੰ ਮੈਨੂੰ ਹਜੇ ਤੱਕ ਆਪਣਾ ਪਿੰਡ ਨਹੀਂ ਦੱਸਿਆ ਮੇਰੇ ਪੁੱਤ ਨੇ, ਕਿਹੜਾ ਪਿੰਡ ਹੈ?
ਅੱਛਾ, ਪਿੰਡ ਦੱਸਿਆ ਹੀ ਤੁਹਾਨੂੰ?
ਮੈਨੂੰ ਕਦੋਂ ਦੱਸਿਆ ਪੁੱਤ ਤੂੰ ਪਿੰਡ ਹੈ?
ਮਾਨਸਾ, ਮਾਨਸਾ ਹੈਗਾ ਮੇਰਾ ਪਿੰਡ।
ਮਾਨਸਾ, ਅੱਛਾ ਅੱਛਾ, ਤੇ ਕਿੰਨੇ ਭੈਣ ਭਾਈ ਹੋ ਪੁੱਤ ਤੁਸੀਂ?
ਬਸ ਇੱਕ ਭਰਾ ਹੈ ਮੇਰਾ। ਕੀ ਗੱਲ, ਅੱਜ ਤੁਸੀਂ ਮੇਰੇ ਬਾਰੇ ਹੀ ਪੁੱਛੀ ਜਾਂਦੇ ਹੋ?
ਉਹ ਹੁਣ ਐਂ ਹੁੰਦਾ ਸ਼ੇਰਾ ਹੈਂ, ਜਿਹੜਾ ਬੰਦਾ ਭਾਈ ਘਰੇ ਮਹਿਮਾਨ ਹੋਵੇ ਫਿਰ ਉਹਦੇ ਬਾਰੇ ਪੁੱਛ ਗਿੱਛ ਤਾਂ ਜ਼ਰੂਰੀ ਹੈ, ਹੈਂ ਪਤਾ ਹੋਣਾ ਚਾਹੀਦਾ ਸਾਨੂੰ ਵੀ, ਜੇ ਕੱਲ੍ਹ ਨੂੰ ਕਈ ਵਾਰੀ ਕਿਸੇ ਨੇ ਪੁੱਛ ਲਿਆ ਦੱਸ ਤਾਂ ਸਕਾਂਗੇ।
ਇਹ ਵੀ ਤੁਹਾਡੀ ਗੱਲ ਸਹੀ ਹੈਗੀ।
ਹਾਂ, ਤੇ ਤੇਰੇ ਬਾਪੂ ਦਾ ਕੀ ਨਾਮ ਹੈ ਭਲਾ?
ਮੇਰੇ ਬਾਪੂ ਦਾ ਨਾਂ ਸ਼ਮਸ਼ੇਰ ਸਿੰਘ।
ਅੱਛਾ, ਤੇ ਸ਼ਮਸ਼ੇਰ ਸਿੰਘ ਇਕੱਲੇ ਹੀ ਭਾਈ ਆ ਜਾਂ ਭਾਈ ਤੇਰਾ ਚਾਚਾ ਤਾਇਆ ਵੀ ਹੈਗਾ ਕੋਈ?
ਨਹੀਂ, ਇਕੱਲੇ ਹੀ ਨੇਗੇ।
ਅੱਛਾ, ਮੈਂ ਤੈਨੂੰ ਐਂ ਕਹਿੰਦਾ ਸੀ ਪੁੱਤ, ਤੂੰ ਜੱਸ ਨੂੰ ਕਦੋਂ ਤੋਂ ਜਾਣਦੀ ਆ?
ਹਾਂਜੀ। ਬਸ ਕਾਲਜ ਦੇ ਸਟਾਰਟਿੰਗ ਤੋਂ ਹੀ, ਅਸੀਂ ਪਹਿਲੇ ਈਅਰ ਤੋਂ ਇਕੱਠੇ ਪੜ੍ਹਦੇ ਆ ਰਹੇ ਹਾਂ ਨਾ।
ਇਹ ਤਾਂ ਗੱਲ ਪੁੱਤ ਹੈ। ਜੱਸ ਦਾ ਸੁਭਾਅ ਤੈਨੂੰ ਕਿਵੇਂ ਲੱਗਦਾ?
ਵਧੀਆ ਹੈਗਾ, ਉਹਦਾ ਸੁਭਾਅ ਤਾਂ ਚੰਗਾ ਹੈ। ਕੀ ਹੋ ਗਿਆ, ਉਹਨੇ ਕੁਛ ਕੀਤਾ?
ਨਾ ਨਾ, ਕਰਿਆ ਨਹੀਂ ਪੁੱਤ, ਮੈਂ ਤਾਂ ਊਂ ਪੁੱਛਦਾ ਵੀ ਚੱਲ ਹੁਣ ਤੁਹਾਡੇ ਨਾਲ ਤਾਂ ਭਾਈ ਪੜ੍ਹਿਆ ਲਿਖਿਆ ਹੈਂ, ਤੁਹਾਨੂੰ ਤਾਂ ਪਤਾ ਵੱਧ ਹੋਊਗਾ ਸਾਡੇ ਨਾਲੋਂ। ਹੁਣ ਸਾਡੇ ਕੋਲ ਤਾਂ ਪੁੱਤ ਰਾਤ ਹੀ ਕੱਟਣ ਆਉਂਦਾ ਉਹ, ਰਾਤ ਕੱਢਦਾ, ਹੱਥ ਨੇ ਆਉਂਦਾ, ਤੜਕੇ ਫੇਰ ਕਾਲਜ ਵਗ ਜਾਂਦਾ ਸੀਗਾ, ਸ਼ਾਮ ਨੂੰ ਫੇਰ ਆਉਂਦਾ ਸੀ, ਫੇਰ ਰਾਤ ਕੱਟਦਾ ਸੀ, ਫੇਰ ਤੜਕੇ ਕਾਲਜ, ਸਾਰਾ ਦਿਨ ਤਾਂ ਤੁਹਾਡੇ ਕੋਲੇ ਰਹਿੰਦਾ ਸੀ ਉਹ, ਤਾਂ ਪੁੱਛਦਾ ਮੈਂ ਤਾਂ।
ਨਹੀਂ ਨਹੀਂ ਨਹੀਂ, ਉਹ ਤਾਂ ਪੜ੍ਹਾਈ 'ਚ ਵੀ ਵਧੀਆ ਸੀਗਾ।
ਅੱਛਾ ਅੱਛਾ, ਤੇ ਇਹ ਫਿਰ ਤੁਹਾਡਾ ਮਤਲਬ ਭੈਣ ਭਾਈਆਂ ਵਾਲਾ ਚੱਕਰ ਕਦੋਂ ਤੋਂ ਆ ਪੁੱਤ?
ਭੈਣ ਭਰਾ
ਲੈ ਹੁਣ ਪੁੱਤ ਜਦੋਂ ਤੂੰ ਉਹਦੇ ਨਾਲ ਪੜ੍ਹਦੀ ਆ ਫਿਰ ਤੂੰ ਉਹਦੀ ਭੈਣ ਹੀ ਹੋਈ ਨਾ, ਉਹ ਤੇਰਾ ਭਰਾ ਹੋਇਆ।
ਇਹ ਅਸੀਂ ਸਾਰੇ ਫਰੈਂਡਸ ਆਂਗੇ ਮਤਲਬ ਕਾਲਜ 'ਚ।
ਉਹ
ਹੁਣ ਇੰਨੇ ਸਾਰੇ ਫਰੈਂਡਸ ਹੁੰਦੇ ਆ, ਸਾਰੇ ਹੀ ਥੋੜ੍ਹੀ ਭੈਣ ਭਰਾ ਹੁੰਦੇ ਆਗੇ।
ਪੁੱਤ ਜਦੋਂ ਹੁਣ ਜਿਹੜੇ ਸਾਡੇ ਫਰੈਂਡ ਨੇ ਭਾਈ, ਉਹ ਤਾਂ ਹੁਣ ਅਸੀਂ ਭਾਈਆਂ ਵਾਂਗੂ ਵਰਤਦੇ ਹਾਂ ਉਹਨਾਂ ਨਾਲ ਤਾਂ, ਹੈਂ। ਜਿਹੜੀਆਂ ਉਹਨਾਂ ਦੇ ਘਰ ਵਾਲੀਆਂ ਨੇ ਉਹ ਸਾਰੀਆਂ ਮੇਰੀਆਂ ਭਰਜਾਈਆਂ ਲੱਗਦੀਆਂ, ਜਿਹੜੀ ਮੇਰੇ ਘਰ ਵਾਲੀ ਆ ਇਹ ਉਹਨਾਂ ਦੀ ਭਰਜਾਈ ਲੱਗਦੀ ਆ, ਹੈਂ। ਫਿਰ ਤਾਂ ਅਸੀਂ ਹੋਏ ਨਾ ਭਾਈ ਭਾਈ। ਹੁਣ ਜੇ ਭਾਈ ਤੇਰਾ ਉਹ ਦੋਸਤ ਆ, ਫਿਰ ਹੋਇਆ ਤਾਂ ਤੇਰਾ ਭਾਈ ਵੀ ਹੈ ਕਿ ਨਹੀਂ?
ਹਾਂ ਹਾਂਜੀ, ਸਹੀ ਕਹਿ ਰਹੇ ਹੋ ਤੁਸੀਂ।
ਹਾਂ, ਤੇਰਾ ਭਰਾ ਬਣਿਆ ਪੁੱਤ ਉਹ। ਤੇ ਨਾਲੇ ਮੇਰੀ ਗੱਲ ਸੁਣ, ਜਦੋਂ ਪੁੱਤ ਕੋਈ ਆ ਕਰ ਜਾਂਦਾ ਨਾ, ਮਾੜਾ ਮੋਟਾ ਸਲੀਕਾ ਜਿਹਾ ਹੋਣਾ ਚਾਹੀਦਾ ਬੰਦੇ ਨੂੰ ਬੈਠਣ ਉੱਠਣ ਦਾ।
ਹੂੰ।
ਜਿਵੇਂ ਉਹ ਦੇਖਿਆ ਆਪਾਂ ਕਿੱਕਰ ਸਿੰਘ ਆਇਆ ਸੀ ਆਪਣੇ ਘਰੇ।
ਉਹ ਵੈਸੇ ਹੀ ਮੈਨੂੰ ਪਤਾ ਨਹੀਂ ਸੀ ਉਹ ਕੌਣ ਨੇ। ਉਹ ਕੀ ਹੈ ਨਾ, ਮੈਂ ਥੋੜ੍ਹੇ ਜਿਹੇ ਖੁੱਲ੍ਹੇ ਸੁਭਾਅ ਦੀ ਆਂਗੀ, ਸਾਡੇ ਘਰੇ ਤਾਂ ਐਵੇਂ।
ਉਹ ਐਂ ਆ ਪੁੱਤ, ਬਾਹਲਾ ਖੁੱਲ੍ਹਾ ਸੁਭਾਅ ਵੀ ਬੰਦੇ ਨੂੰ ਚਾਹੀਦਾ ਨਹੀਂ ਹੈ, ਮਾੜੀ ਜਿਹੀ ਗੰਢ ਮਾਰ ਕੇ ਰੱਖੇ ਤਾਂ ਚੰਗਾ ਰਹਿੰਦਾ। ਨਹੀਂ ਫਿਰ ਆਇਆ ਨਾ ਹੁਣ ਰਿਸ਼ਤੇਦਾਰ ਪੁੱਤ ਆਉਂਦਾ, ਤੂੰ ਆ ਕੇ ਉਹਦੇ ਬਰਾਬਰ ਬੈਠ ਗਈ, ਚੰਗਾ ਥੋੜ੍ਹੀ ਲੱਗਦਾ ਹੈ, ਹਨਾ। ਚੱਲ ਤੇਰੀ ਆਂਟੀ ਵਰਗੇ ਇੱਧਰ ਬੈਠੀਆਂ ਸੀਗੀਆਂ, ਤੂੰ ਉਹਨਾਂ ਕੋਲੇ ਆ ਕੇ ਬੈਠ ਜਾਂਦੀ ਤਾਂ ਗੱਲ ਕੁਛ ਹੋਰ ਹੋਣੀ ਸੀ।
ਉੱਥੇ ਜਗ੍ਹਾ ਨਹੀਂ ਸੀ, ਇੱਥੇ ਜਗ੍ਹਾ ਖਾਲੀ ਪਈ ਸੀ, ਮੈਂ ਬੈਠ ਗਈ।
ਨਹੀਂ ਜਗ੍ਹਾ ਤਾਂ ਪੁੱਤ ਫਿਰ ਬਾਅਦ 'ਚ ਵੀ ਬਣ ਹੀ ਗਈ ਸੀ ਨਾ, ਜਦੋਂ ਬੈਠਣਾ ਹੋਵੇ ਜਗ੍ਹਾ ਤਾਂ ਬਣ ਹੀ ਜਾਂਦੀ ਹੈ ਸ਼ੇਰਾ। ਇੱਥੇ ਕਿਹੜਾ ਕੋਈ ਬੱਸ ਦੇ ਵਿੱਚ ਸੀਗੇ ਆਪਾਂ ਵੀ ਭੀੜ ਵਾਲੀ ਸੀ, ਹੈਂ।
ਚਲੋ ਕੋਈ ਨਹੀਂ ਅੰਕਲ ਜੀ, ਅੱਗੇ ਤੋਂ ਧਿਆਨ ਰੱਖੂੰਗੀ ਮੈਂ।
ਹਾਂ, ਤੇ ਨਾਲੇ ਪੁੱਤ ਮੈਂ ਤੈਨੂੰ ਇੱਕ ਗੱਲ ਹੋਰ ਪੁੱਛਦਾ ਸੀ ਵੀ ਆਹ ਜੱਸ ਦਾ ਕਿਸੇ ਕੁੜੀ ਨਾਲ ਕੋਈ ਚੱਕਰ ਚੁੱਕਰ ਜਿਹਾ ਚੱਲਦਾ?
ਹਾਂਜੀ। ਚੱਕਰ?
ਹਾਂ, ਮਤਲਬ ਆਹ ਹੁਣ ਭਾਈ ਮੈਨੂੰ ਤਾਂ ਕਹਿੰਦੇ ਨੂੰ ਵੀ ਸੰਗ ਲੱਗਦੀ ਆ, ਹੁਣ ਤੈਨੂੰ ਸਹੁਰੀਏ ਕੀ ਕਹਾਂ।
ਨਹੀਂ।
ਹੁਣ ਤੈਨੂੰ ਤਾਂ ਭਾਈ ਪਤਾ ਹੀ, ਸਮਝ ਗਈ ਹੋਏਗੀ ਗੱਲ ਤੂੰ।
ਹਾਂਜੀ, ਮੈਂ ਸਮਝ ਗਈ।
ਹਾਂ, ਤੇ ਉਹ ਪੁੱਤ ਮੈਨੂੰ ਪਤਾ ਕਰਕੇ ਦੱਸ ਵੀ ਉਹ ਕੁੜੀ ਕੌਣ।
ਮੈਂ ਪਤਾ ਕਰਾਂ?
ਹਾਂ, ਮੈਂ ਉਹਦਾ ਚੰਗਾ ਜਲੂਸ ਕੱਢ ਕੇ ਆਊਂ ਪੁੱਤ, ਤੂੰ ਪਤਾ ਕਰ ਮਾੜਾ ਜਿਹਾ ਉਹ ਕੁੜੀ ਹੈ ਕੌਣ। SSP ਸਾਹਿਬ ਨੂੰ ਕਹਿ ਕੇ ਨਾ ਮੈਂ।
ਨਹੀਂ ਨਹੀਂ, ਤੁਸੀਂ ਇੰਨੀ ਅੱਗੇ ਕਾਹਤੋਂ ਗੱਲ ਵਧਾਉਣੀ ਹੈਗੀ? ਕੋਈ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਜੱਸ ਦੀ ਜ਼ਿੰਦਗੀ 'ਚ ਕੋਈ ਕੁੜੀ ਹੈ। ਉਹਦੀ ਕਿਸੇ ਨਾਲ ਗੱਲ ਵੀ ਨਹੀਂ ਸੀਗੀ। ਕਾਲਜ ਵੇਲੇ ਵੀ ਉਹ ਤਾਂ ਬਸ ਸਾਡੇ ਨਾਲ ਹੀ ਰਹਿੰਦਾ ਸੀ, ਕਿਸੇ ਕੁੜੀ ਨੂੰ ਫਾਲਤੂ ਨਹੀਂ ਬੁਲਾਉਂਦਾ ਸੀ।
ਤੈਨੂੰ ਨਹੀਂ ਪਤਾ ਪੁੱਤ, ਹੁਣ ਮੇਰੀ ਇੱਥੇ ਇੱਜ਼ਤ ਦਾਅ 'ਤੇ ਲੱਗੀ ਪਈ ਆ।
ਜਿਹੜਾ ਕਿੱਕਰ ਸਿਉਂ ਆ, ਹੈਂ, ਇਹਦੀ ਕੁੜੀ ਵਿਆਹੀ ਆ ਉਸ ਘਰੇ ਜਿਹੜੇ ਘਰੇ ਜੱਸ ਦੀ ਆਪਾਂ ਬਰਾਤ ਲੈ ਕੇ ਜਾਣੀ।
ਹੂੰ। ਅੱਛਾ।
ਹੁਣ ਇਹ ਹੈਗਾ ਮੇਰਾ ਵਧੀਆ ਦੋਸਤ ਕਿੱਕਰ ਸਿਉਂ, ਇਹਦੇ ਭਾਈ ਮੇਰੇ ਤੇ ਬਹੁਤ ਅਹਿਸਾਨ ਆ।
ਹੂੰ।
ਹੈਂ, ਹੁਣ ਜੇ ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੋ ਗਈ ਪੁੱਤ, ਕੱਲ੍ਹ ਨੂੰ ਇਹ ਕਹਿੰਦਾ ਮੈਂ ਬਾਪੂ ਮੇਰੀ ਮਰਜ਼ੀ ਨਾਲ ਵਿਆਹ ਨਹੀਂ ਹੁੰਦਾ, ਐ ਨਹੀਂ ਹੁੰਦਾ, ਫਿਰ ਪੁੱਤ ਮੈਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ।
ਫਿਰ ਅੰਕਲ
ਇਸ ਗੱਲ ਕਰਕੇ ਫਿਰ ਮੈਂ ਕੁੜੀ ਦਾ ਪਤਾ ਕਰਦਾ ਫਿਰਦਾ। ਜਿੱਦੇ ਮੈਨੂੰ ਕੁੜੀ ਦਾ ਪਤਾ ਲੱਗ ਗਿਆ, ਉਹਦੇ SSP ਸਾਹਿਬ ਨੂੰ ਕਹਿ ਕੇ ਰਿਪੋਰਟ ਦਰਖਾਸਤ ਦੇ ਦੂੰਗਾ, ਬਸ ਸਾਰੇ ਟੱਬਰ ਨੂੰ ਚੱਕ ਲੂ ਪੁਲਿਸ।
ਨਹੀਂ ਅੱਛਾ, ਮੈਂ ਕਹਿੰਦੀ ਸੀ ਵੀ ਤੁਹਾਨੂੰ ਨਹੀਂ ਲੱਗਦਾ ਵੀ ਜੱਸ ਕਿਤੇ ਨਾ ਕਿਤੇ ਸਹੀ ਹੈ? ਉਹਨੂੰ ਆਪਦੀ ਪਸੰਦ ਨਾਲ ਦੇਖ ਲੈਣਾ ਚਾਹੀਦਾ ਉਸ ਰਿਸ਼ਤੇ 'ਚ, ਨਾਲੇ ਉਹ ਖੁਸ਼ ਰਹੂਗਾ, ਕੀ ਪਤਾ ਉਹ ਕੁੜੀ ਚੰਗੀ ਹੋਵੇ।
ਦੇਖ ਕੁੜੀਏ, ਪੜ੍ਹਾਈਆਂ ਲਿਖਾਈਆਂ ਆਪਣੀ ਜਗ੍ਹਾ ਹੁੰਦੀਆਂ ਨੇ, ਸਮਝ ਗਈ ਗੱਲ?
ਹੂੰ।
ਜਿਹੜੇ ਰਿਸ਼ਤੇ ਹੁੰਦੇ ਨੇ ਨਾ, ਇਹ ਮਾਂ ਪਿਓ ਹੀ ਤੈਅ ਕਰਨ ਤਾਂ ਵਧੀਆ ਰਹਿੰਦਾ। ਅੱਜ ਕੱਲ੍ਹ ਜ਼ਮਾਨਾ ਬਹੁਤ ਖਰਾਬ ਹੈ, ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ। ਕਹਿੰਦੇ ਹੁੰਦੇ ਆ ਨਾ, ਖਾਓ ਮਨ ਭਾਉਂਦਾ, ਪਹਿਨੋ ਜੱਗ ਭਾਉਂਦਾ। ਜਿਹੜਾ ਤੁਹਾਡੇ ਮਨ ਨੂੰ ਚੰਗਾ ਲੱਗਦਾ ਖਾਓ ਤਾਂ ਉਹ, ਅਤੇ ਕੱਪੜਾ ਲੀੜਾ ਉਹੋ ਜਿਹਾ ਪਾਓ ਜਿਹੋ ਜਿਹਾ ਦੁਨੀਆ ਨੂੰ ਵਧੀਆ ਲੱਗੇ। ਅਤੇ ਰਿਸ਼ਤੇ ਵੀ ਉਹੀ ਗੱਲ ਹੀ ਹੁੰਦੇ ਆ, ਰਿਸ਼ਤੇ ਉਹੋ ਜਿਹੇ ਕਰੋ ਜਿਹੜੇ ਲੋਕਾਂ ਨੂੰ ਸੋਹਣੇ ਲੱਗਣ, ਆਪਦੇ ਸੋਹਣੇ ਲੱਗਣ ਨਾਲ ਨਹੀਂ। ਐਂ ਤਾਂ ਸ਼ੀਸ਼ੇ ਮੂਹਰੇ ਖੜ੍ਹ ਜਾਂਦੇ ਪੁੱਤ, ਆਪਣੇ ਆਪ ਨੂੰ ਬਹੁਤ ਸੋਹਣੇ ਲੱਗਦੇ ਹਾਂ ਆਪਾਂ ਵੀ ਸਾਡੇ ਵਰਗਾ ਤਾਂ ਕੋਈ ਨਾਡੂ ਖਾਈ ਹੈ ਨਹੀਂ, ਪਰ ਜਦੋਂ ਬਾਹਰ ਨਿਕਲ ਕੇ ਦੇਖਦੇ ਹਾਂ ਨਾ, ਆਪਣੇ ਤੋਂ ਧੀਂਗ ਤੋਂ ਧੀਂਗ ਦੁਨੀਆ ਪਈ ਆ ਪੁੱਤ, ਆਪਾਂ ਤੋਂ ਬਹੁਤ ਸੋਹਣੇ ਸੋਹਣੇ ਲੋਕ ਨੇ। ਇਹ ਤਾਂ ਗੱਲ ਮੰਨਦੀ ਆ ਨਾ ਤੂੰ?
ਕੋਈ ਨਹੀਂ ਅੰਕਲ ਜੀ, ਮੈਨੂੰ ਨਾ ਭੁੱਖ ਲੱਗੀ ਜਾਂਦੀ ਸੀ, ਮੈਂ ਰੋਟੀ ਖਾ ਲੈਣੀ ਆ ਪਹਿਲਾਂ।
ਹਾਂ ਕੋਈ ਨਾ ਪੁੱਤ, ਤੇਰੀ ਆਂਟੀ ਰਸੋਈ 'ਚ ਹੀ ਹੋਊਗੀ, ਜਾ ਜਾ ਕੇ ਖਾ ਲੈ ਰੋਟੀ।
ਠੀਕ।
ਗੱਲ ਤਾਂ ਕੋਈ ਹੈਗੀ ਹੈ, ਜਿਹੜੇ ਹਿਸਾਬ ਨਾਲ ਇਹ ਪਹਿਲਾਂ ਪੂਰੀ ਐਂ ਆਈ ਸੀ ਭੱਜ ਕੇ, ਜੇ ਜਾਂਦੀ ਹੋਈ ਦਾ ਪਤਾ ਨਹੀਂ ਕੋਈ ਲੋ ਗੇਅਰ ਲੱਗ ਗਿਆ, ਹੌਲੀ ਹੌਲੀ ਹੀ ਜਾਂਦੀ ਸੀ। ਗੱਲ ਤਾਂ ਕੋਈ ਹੈਗੀ ਆ, ਜੱਸ ਨੂੰ ਵੀ ਪੁੱਛਦਾ।